Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਅੱਜ ਗੱਲ ਕਰਾਂਗੇ KonBanegaMP ਦੇ ਵਿੱਚ ਗੁਰਦਾਸਪੁਰ ਲੋਕ ਸਭਾ ਸੀਟ ਦੀ। ਗੁਰਦਾਸਪੁਰ ਦੇ ਵਿੱਚ ਕੌਣ ਕੌਣ ਉਮੀਦਵਾਰ ਹੋਣਗੇ, ਕਿਸ ਕਿਸ ਨੂੰ ਉਤਾਰੇਗੀ ਕਿਹੜੀ ਕਿਹੜੀ ਪਾਰਟੀ, ਗੱਲਬਾਤ ਕਰਦੇ ਹਾਂ। ਗਗਨਦੀਪ ਮੇਰੇ ਨਾਲ ਨੇ। ਗਗਨ, ਗੁਰਦਾਸਪੁਰ ਦੇ ਬਾਰੇ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤਾਂ ਬੀਜੇਪੀ ਲਗਾਤਾਰ ਦਾਅ ਖੇਡਦੀ ਰਹੀ ਚਿਹਰਿਆਂ ਦੇ ਉੱਪਰ, ਪਰ ਕੀ ਹੈ ਹਾਲ ਗੁਰਦਾਸਪੁਰ ਦਾ?
ਬਿਲਕੁਲ, ਅੱਜ ਇੱਧਰ ਵਾਲੀ ਥਾਂ ਦੇ ਉੱਤੇ ਮੈਂ ਆ ਚੁੱਕਿਆ ਔਰ ਮੈਨੂੰ ਲੱਗਦਾ ਕਿ ਉਹੋ ਜਿਹੀ ਡਿਟੇਲ ਤਾਂ ਸਾਡੇ ਕੋਲ ਨਹੀਂ ਹੋਣੀ, ਪਰ ਫਿਰ ਵੀ ਜਿੰਨਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਗੁਰਦਾਸਪੁਰ ਸੀਟ ਦੀ ਜੇਕਰ ਆਪਾਂ ਸਭ ਤੋਂ ਪਹਿਲਾਂ ਉਹਦੀ ਜਿਓਗ੍ਰਾਫੀ ਦੀ ਗੱਲ ਕਰੀਏ, ਗੁਰਦਾਸਪੁਰ ਦਾ ਨਾਮ ਕਿਵੇਂ ਪੈਂਦਾ? ਗੁਰਦਾਸਪੁਰ ਸੀਟ ਦਾ ਨਾਮ ਗੁਰੀਆ ਦਾਸ ਜੀ ਤੋਂ ਪੈਂਦਾ ਹੈ। ਔਰ ਖਾਸ ਗੱਲ ਇਹ ਹੈ ਵਿਕਰਮ ਕਿ ਇਸ ਜਗ੍ਹਾ ਦੇ ਉੱਤੇ ਗੁਰਦਾਸਪੁਰ ਦੇ ਵਿੱਚ ਹੀ ਅਕਬਰ ਦੀ ਜੋ ਤਾਜਪੋਸ਼ੀ ਹੈ ਉਹ ਹੁੰਦੀ ਹੈ। ਕਲਾਨੌਰ ਦੇ ਵਿੱਚ ਅਕਬਰ ਦੀ ਤਾਜਪੋਸ਼ੀ ਹੁੰਦੀ ਹੈ, ਤਾਂ ਮਾਝੇ ਦੀ ਇਹ ਬਹੁਤ ਆਪਾਂ ਇਹ ਕਹਿ ਸਕਦੇ ਹਾਂ ਚਰਚਿਤ ਸੀਟ ਰਹੀ ਹੈ। ਔਰ ਖਾਸ ਤੌਰ ਦੇ ਉੱਤੇ ਪਿਛਲੀ ਕਾਂਗਰਸ ਗਵਰਨਮੈਂਟ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕਹਿੰਦੇ ਕਿ ਇੱਥੋਂ ਹੀ ਕਿਚਨ ਕੈਬਨਿਟ ਚੱਲਦੀ ਸੀਗੀ। ਤ੍ਰਿਪਤਇੰਦਰ ਸਿੰਘ ਬਾਜਵਾ, ਸੁਖਜਿੰਦਰ ਰੰਧਾਵਾ ਤੇ ਨਾਲ ਉਹਨਾਂ ਦੇ ਸਰਕਾਰੀਆ, ਤਾਂ ਕਿਚਨ ਕੈਬਨਿਟ ਇੱਥੋਂ ਚੱਲਦੀ ਸੀ। ਔਰ ਮਾਝੇ ਤੋਂ ਵੀ ਸਿਆਸਤ ਨੇ ਜਿਹੜਾ ਇੱਕ ਆਪਣਾ ਆਨੰਦ ਮਾਣਿਆ ਔਰ ਮਾਝੇ ਦੀ ਸਿਆਸਤ ਜਿਹੜੀ ਆ ਉਹ ਹਮੇਸ਼ਾ ਹੀ ਅਸੀਂ ਵੇਖਿਆ ਹੈ ਕਿ ਉਹ ਵੱਖਰੀ ਰਹੀ ਹੈ। ਮਾਝਾ ਹਮੇਸ਼ਾ ਇੱਕ ਵੱਖਰੇ ਤਰੀਕੇ ਦੇ ਨਾਲ ਪਰਫਾਰਮ ਕਰਦਾ ਹੋਇਆ ਨਜ਼ਰ ਆਉਂਦਾ ਹੈ, ਰਿਐਕਟ ਕਰਦਾ ਹੋਇਆ ਨਜ਼ਰ ਆਉਂਦਾ ਹੈ। ਔਰ ਮਾਝੇ ਦੀ ਜਿਹੜੀ ਇਹ ਸੀਟਾਂ ਦੀ ਆਪਾਂ ਗੱਲ ਕਰ ਰਹੇ ਹਾਂ, ਗੁਰਦਾਸਪੁਰ ਦੀ ਗੱਲ ਕਰ ਰਹੇ ਹਾਂ, ਇਹਦੇ ਵਿੱਚ ਸੁਮੇਲ ਵੀ ਵੱਖਰਾ ਹੀ ਹੈ। ਜੇ ਅਸੀਂ ਪਠਾਨਕੋਟ ਵਾਲੇ ਪਾਸੇ ਦੀ ਗੱਲ ਕਰ ਲਈਏ ਤਾਂ ਉਹ ਆਰਐਸਐਸ ਦਾ ਗੜ੍ਹ ਮੰਨਿਆ ਜਾਂਦਾ ਹੈ। ਉੱਥੇ ਬੀਜੇਪੀ ਦੀ ਵੋਟ ਬੈਂਕ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈ ਔਰ ਇਹ ਸੀਟ ਬੀਜੇਪੀ ਕੱਢਦਾ ਵੀ ਆਉਂਦਾ ਹੈ, ਸੀਟ ਬੀਜੇਪੀ ਜਿਹੜੀ ਹੈ ਉਹ ਪਾਰਟੀ ਜਿੱਤਦੀ ਵੀ ਆਉਂਦੀ ਹੈ।
ਜਿੱਤਦੇ ਹੁੰਦੇ
ਔਰ ਇਸ ਸੀਟ ਦਾ ਇੱਧਰਲੇ ਪਾਸੇ ਜੇ ਗੱਲ ਕਰ ਲਈਏ ਥੋੜਾ ਆਪਾਂ ਪੰਥਕ ਇਸ ਦੇ ਉੱਤੇ ਅਸਰ ਵੀ ਨਜ਼ਰ ਆਉਂਦਾ, ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਜੇਕਰ ਆਪਾਂ ਗੱਲ ਕਰੀਏ, ਡੇਰਾ ਬਾਬਾ ਨਾਨਕ ਦੀ ਗੱਲ ਕਰਦੇ ਹਾਂ ਤਾਂ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਪਤਨੀ ਸੀਗੇ ਬੀਬੀ ਸੁਲੱਖਣੀ ਜੀ, ਉਹਨਾਂ ਦਾ ਪਿੰਡ ਪੱਖੋਕੇ ਔਰ ਡੇਰਾ ਬਾਬਾ ਨਾਨਕ ਦੇ ਵਿੱਚੋਂ ਪਿੰਡ ਆਉਂਦਾ ਹੈ।
ਚਰਨ ਛੋਹ ਪ੍ਰਾਪਤ ਧਰਤੀ
ਔਰ ਇਸ ਦੇ ਨਾਲ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਇੱਕ ਬਹੁਤ ਗੂੜਾ ਰਿਸ਼ਤਾ ਹੈ, ਕਿਉਂਕਿ ਗੁਰਦਾਸਪੁਰ ਦੇ ਵਿੱਚ ਹੀ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦਾ ਬੇਸ ਏਰੀਆ ਹੋਇਆ ਕਰਦਾ ਸੀ, ਬੇਸ ਕੈਂਪ ਹੋਇਆ ਕਰਦਾ ਸੀ। ਉਹ ਜਦੋਂ ਲਾਹੌਰ ਚੜ੍ਹਾਈ ਕਰਦੇ ਸੀ ਤਾਂ ਇਸੀ ਥਾਂ ਤੋਂ ਕਰਦੇ ਸੀ। ਔਰ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀ ਆਪਣੀ ਅਖੀਰਲੀ ਲੜਾਈ ਲੜੀ ਹੈ, ਉਹ ਵੀ ਜੰਗ ਜਿਹੜੀ ਹੈ ਉਹ ਵੀ ਉਹਨਾਂ ਨੇ ਗੁਰਦਾਸਪੁਰ ਦੇ ਨੰਗਲ ਤੋਂ ਲੜੀ ਸੀਗੀ।
ਜੰਗ ਲੜੀ ਹੈ,
ਤਾਂ ਇੱਕ ਆਪਣੇ ਆਪ ਦੇ ਵਿੱਚ ਹਿਸਟਰੀ ਦੇ ਨਾਲ ਵੀ ਇਹ ਇੱਕ ਬਹੁਤ ਰਿਚ ਸਿਟੀ ਬਣ ਜਾਂਦਾ ਹੈ, ਰਿਚ ਏਰੀਆ ਬਣ ਜਾਂਦਾ ਹੈ। ਔਰ ਬੀਜੇਪੀ ਆਰਐਸਐਸ ਦਾ ਜਿਵੇਂ ਆਪਾਂ ਜ਼ਿਕਰ ਕਰ ਰਹੇ ਹਾਂ ਤਾਂ 84 ਦੇ ਦੌਰ ਦੇ ਵਿੱਚ ਔਰ ਉਸ ਟਾਈਮ ਦੇ ਵਿੱਚ ਬਹੁਤ ਸਾਰੇ ਆਰਐਸਐਸ ਦੇ, ਬੀਜੇਪੀ ਦੇ, ਕਾਂਗਰਸ ਦੇ ਲੀਡਰਾਂ ਦੇ ਕਤਲ ਵੀ ਹੋਏ। ਹਾਲਾਂਕਿ ਉਸ ਤੋਂ ਬਾਅਦ ਖਾੜਕੂਵਾਦ ਦੇ ਦੌਰਾਨ ਬਿਲਕੁਲ, ਔਰ ਉਸ ਤੋਂ ਬਾਅਦ ਇਸ ਦੀ ਤਸਵੀਰ ਸਮੇਂ-ਸਮੇਂ ਦੇ ਉੱਤੇ ਬਦਲਦੀ ਹੋਈ ਵੀ ਨਜ਼ਰ ਆਈ।
ਖਾੜਕੂਵਾਦ ਦੌਰਾਨ
ਸੰਘ ਨੇ ਇੱਥੇ ਆਪਣੀਆਂ ਸ਼ਾਖਾਵਾਂ ਲਾਈਆਂ, ਸੰਘ ਜਿਹੜਾ ਉਹ ਇਹ ਪਠਾਨਕੋਟ ਏਰੀਆ ਦੇ ਵਿੱਚ ਬਹੁਤ ਐਕਟਿਵ ਹੈ। ਹਾਲਾਂਕਿ ਹੁਣ ਇਸ ਏਰੀਆ ਦੇ ਵਿੱਚ ਜੋ ਕ੍ਰਿਸਚੀਅਨਿਟੀ ਹੈ ਉਹ ਵੀ ਇੱਕ ਵੱਡਾ ਆਪਣਾ ਪ੍ਰਭਾਵ ਰੱਖਦੀ ਹੈ।
ਪੂਰਾ ਬਾਰਡਰ ਬੈਲਟ ਹੈ ਜਿਹੜੀ, ਇਸ ਨੂੰ ਲੈ ਕੇ ਤਾਂ ਗੱਲ ਵੀ ਵਾਰ-ਵਾਰ ਉੱਠਦੀ ਰਹੀ ਹੈ। ਐਸਜੀਪੀਸੀ ਨੂੰ ਲੈ ਕੇ ਲਗਾਤਾਰ ਕਿਹਾ ਜਾ ਰਿਹਾ ਕਿ ਕੀ ਕਰ ਰਹੇ ਹੋ ਤੁਸੀਂ ਬਾਰਡਰ ਏਰੀਆ ਦੇ ਵਿੱਚ।
ਬਿਲਕੁਲ, ਤੁਸੀਂ ਦੇਖੋ ਗੁਰਦਾਸਪੁਰ ਦੇ ਵਿੱਚ ਜਾਓ ਤਾਂ ਤੁਹਾਨੂੰ ਬਹੁਤ ਸਾਰੇ ਪਾਸਟਰਾਂ ਦੇ ਪ੍ਰੋਗਰਾਮਾਂ ਦੇ ਫਲੈਕਸ ਬੋਰਡ ਜਿਹੜੇ ਨੇ ਉਹ ਲੱਗੇ ਹੋਏ ਨਜ਼ਰ ਆਉਣਗੇ। ਬਹੁਤ ਸਾਰੀਆਂ ਧਰਮ ਪਰਿਵਰਤਨ ਦੀਆਂ ਜਿਹੜੀਆਂ ਗੱਲਾਂ ਉੱਠਦੀਆਂ ਨੇ ਉਹ ਗੁਰਦਾਸਪੁਰ ਦੇ ਹੀ ਇਹਨਾਂ ਏਰੀਆ ਦੇ ਵਿੱਚ ਉੱਠਦੀਆਂ। ਤਾਂ ਇਸ ਕਰਕੇ ਇਹਨਾਂ ਲੀਡਰਾਂ ਦੇ ਵਾਸਤੇ ਵੀ ਇੱਕ ਇਹ ਮਜਬੂਰੀ ਕਹਿ ਲਓ ਜਾਂ ਇਹਨਾਂ ਦੇ ਵਾਸਤੇ ਇੱਕ ਇਹ ਜਾਣਾ ਉੱਥੇ ਉਹਨਾਂ ਦੇ ਕੋਲ, ਉਹਨਾਂ ਦਾ ਮੱਥਾ ਟੇਕਣਾ ਪੈਂਦਾ।
ਮੱਥਾ ਟੇਕਣਾ ਪੈਂਦਾ।
ਔਰ ਬਹੁਤ ਸਾਰੀਆਂ ਵੀਡੀਓਜ਼ ਅਸੀਂ ਵੇਖਦੇ ਹਾਂ ਜਿਹਦੇ ਵਿੱਚ ਉੱਥੇ ਜਾ ਕੇ ਜਦੋਂ ਸੰਬੋਧਨ ਕਰ ਰਹੇ ਹੁੰਦੇ ਤਾਂ ਉਹਨੂੰ ਕੱਟ ਕੱਟ ਕੇ ਫਿਰ ਜਿਹੜਾ ਵਾਇਰਲ ਵੀ ਕੀਤਾ ਗਿਆ। ਤਾਂ ਗੁਰਦਾਸਪੁਰ ਸੀਟ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਖਰੇ ਤਰੀਕੇ ਦੇ ਸੁਮੇਲ ਨੂੰ ਆਪਾਂ ਕਹਿ ਸਕਦੇ ਹਾਂ ਨਾਲ ਬਣੀ ਹੋਈ ਹੈ। ਏਰੀਏ ਦੀ ਜੇਕਰ ਆਪਾਂ ਖਾਸ ਤੌਰ ਉੱਤੇ ਗੱਲ ਕਰਦੇ ਹਾਂ ਤਾਂ ਗੁਰਦਾਸਪੁਰ ਦੇ ਵਿੱਚ ਏਰੀਏ ਹਲਕੇ ਕਿਹੜੇ ਕਿਹੜੇ ਨੇ?
ਇਲਾਕੇ ਕਿਹੜੇ ਕਿਹੜੇ ਆ ਗੁਰਦਾਸਪੁਰ ਦੇ ਵਿੱਚ, ਕਿਹੜੇ ਕਿਹੜੇ ਵਿਧਾਨ ਸਭਾ ਹਲਕੇ ਆ, ਉਹਨਾਂ ਵੱਲ ਲੈ ਕੇ ਚੱਲਦੇ ਆ ਤੁਹਾਨੂੰ। ਤਾਂ ਗੁਰਦਾਸਪੁਰ ਲੋਕ ਸਭਾ ਹਲਕਾ ਜੋ ਹੈ ਉਹਦੇ ਵਿੱਚ ਆਉਂਦੇ ਵਿਧਾਨ ਸਭਾ ਹਲਕਾ ਸੁਜਾਨਪੁਰ, ਭੋਆ, ਪਠਾਨਕੋਟ, ਗੁਰਦਾਸਪੁਰ, ਦੀਨਾਨਗਰ, ਕਾਦੀਆਂ, ਬਟਾਲਾ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਇਹ ਹਲਕੇ ਆਉਂਦੇ ਆ ਗਗਨ।
ਬਿਲਕੁਲ ਬਿਲਕੁਲ। ਔਰ ਜੇ ਤੁਸੀਂ ਇੱਧਰ ਦੇਖੋਗੇ ਡੇਰਾ ਬਾਬਾ ਨਾਨਕ ਆਪਾਂ ਕਵਾਂਗੇ ਇੱਥੇ ਕਿ ਪੰਥਕ ਇੱਥੇ ਅਸਰ ਜ਼ਿਆਦਾ ਹੈ, ਫਤਿਹਗੜ੍ਹ ਚੂੜੀਆਂ ਹੋ ਗਿਆ, ਬਟਾਲਾ ਦੀ ਗੱਲ ਕਰ ਲਈਏ, ਕਾਦੀਆਂ ਦੀ ਗੱਲ ਕਰ ਲਈਏ, ਦੀਨਾਨਗਰ, ਸੁਜਾਨਪੁਰ, ਭੋਆ, ਪਠਾਨਕੋਟ, ਗੁਰਦਾਸਪੁਰ ਵੀ।
ਹੂੰ ਹੂੰ ਇਵਨ ਗੁਰਦਾਸਪੁਰ ਵੀ। ਹੂੰ ਹੂੰ
ਤਾਂ ਇਹ ਦੇਖੋ ਇਹ ਏਰੀਆ ਜਿਹੜਾ ਹੈ ਇਹ ਤੁਹਾਨੂੰ ਇੱਥੇ ਤੁਹਾਨੂੰ ਹਿੰਦੂ ਵੋਟ ਜਿਹੜੀ ਹੈ ਉਹ ਜ਼ਿਆਦਾ ਨਜ਼ਰ ਆਊਗੀ, ਇਹ RSS BJP ਦਾ।
ਹੂੰ ਹੂੰ ਸੁਜਾਨਪੁਰ, ਭੋਆ, ਪਠਾਨਕੋਟ ਤੇ ਦੀਨਾਨਗਰ ਦਾ ਇਲਾਕਾ।
ਔਰ ਖਾਸ ਤੌਰ ਦੇ ਉੱਤੇ ਇੱਥੇ ਝੱਖੜ ਦੇ ਵਿੱਚ ਵੀ ਉਹ ਅਸਰ ਨਹੀਂ ਹੋਇਆ, ਆਮ ਆਦਮੀ ਪਾਰਟੀ ਦਾ ਝੱਖੜ ਜਿਹੜਾ ਹੈ ਉਹ ਇਹਨਾਂ ਸੀਟਾਂ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆਇਆ।
ਹਾਂ
ਕਾਂਗਰਸ ਦੇ ਹਿੱਸੇ ਇੱਥੇ ਵੱਧ ਸੀਟਾਂ ਆਉਂਦੀਆਂ ਨੇ, ਆਮ ਆਦਮੀ ਪਾਰਟੀ ਸਿਰਫ ਆਪਣੀ 2 ਸੀਟਾਂ ਹੀ ਇੱਥੋਂ ਦੀ ਕੱਢ ਪਾਉਂਦੀ ਹੈ।
ਹੂੰ
ਔਰ ਦੂਸਰੇ ਪਾਸੇ ਕਾਂਗਰਸ ਜਿਹੜੀ ਹੈ ਉਹ ਵਧੀਆ ਪਰਫਾਰਮ ਕਰਦੀ ਹੈ, ਕਾਂਗਰਸ ਦੇ ਵੱਲੋਂ ਇੱਥੋਂ ਸੀਟਾਂ ਕੱਢੀਆਂ ਜਾਂਦੀਆਂ ਨੇ, ਬੀਜੇਪੀ ਸਿਰਫ ਇੱਕ ਸੀਟ ਕੱਢ ਪਾਉਂਦੀ ਹੈ। ਅਸ਼ਵਨੀ ਸ਼ਰਮਾ ਜਿਹੜਾ ਸਾਬਕਾ ਪ੍ਰਧਾਨ ਸੀਗੇ, ਉਹ ਇਸ ਸੀਟ ਤੋਂ ਜਿਹੜਾ ਉਹ ਜਿੱਤ ਹਾਸਲ ਕਰਦੇ ਨੇ।
ਅਸ਼ਵਨੀ ਸ਼ਰਮਾ ਬੀਜੇਪੀ ਦੇ ਪ੍ਰਧਾਨ, ਸਾਬਕਾ ਪ੍ਰਧਾਨ ਸੀ।
ਤੁਸੀਂ ਦੇਖੋ ਇਹਦੇ ਵਿੱਚ ਤਿੰਨੋਂ ਹੀ ਆਪਾਂ ਪਾਰਟੀਆਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਆਪਣਾ ਆਪਣਾ ਅਸਰ ਹੈ, ਕਾਂਗਰਸ ਵੀ ਹੈ, ਆਮ ਆਦਮੀ ਪਾਰਟੀ ਵੀ ਹੈ ਔਰ ਬੀਜੇਪੀ ਦਾ ਵੀ ਇੱਥੇ ਨਜ਼ਰ ਆਉਂਦਾ। ਹਾਲਾਂਕਿ ਲੋਕ ਸਭਾ ਹਲਕਿਆਂ ਦੀ ਆਪਾਂ ਗੱਲ ਕਰ ਰਹੇ ਹਾਂ, ਜੇ ਨਤੀਜਿਆਂ ਦਾ ਆਪਾਂ ਜ਼ਿਕਰ ਕਰਦੇ ਹਾਂ ਤਾਂ ਲੋਕ ਸਭਾ ਨਤੀਜੇ ਕੀ ਕਹਿੰਦੇ ਨੇ, ਤਾਂ ਲੰਬੇ ਸਮੇਂ ਤੋਂ ਵਿਕਰਮ ਜਿਵੇਂ
ਹੂੰ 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 ਬੀਜੇਪੀ ਦਾ ਗੜ੍ਹ ਵੀ ਕਿਹਾ ਜਾਂਦਾ ਹੈ, ਕਿਉਂਕਿ ਬੀਜੇਪੀ ਬੇਸ਼ੱਕ ਜਿਵੇਂ ਮਰਜ਼ੀ ਆਪਦੀ ਸਟ੍ਰੈਟਜੀ ਦੇ ਨਾਲ ਲੜਦੀ ਰਹੀ ਹੈ, ਭਾਵੇਂ ਵਿਨੋਦ ਖੰਨਾ ਨੂੰ 1998 ਤੋਂ ਇਹਨਾਂ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ, ਫਿਰ 1999 ਦੇ ਵਿੱਚ ਵੀ, ਫਿਰ 2004 ਦੇ ਵਿੱਚ ਵੀ ਵਿਨੋਦ ਖੰਨਾ ਲਗਾਤਾਰ ਜਿੱਤਦੇ ਰਹੇ। ਫਿਰ ਪ੍ਰਤਾਪ ਸਿੰਘ ਬਾਜਵਾ ਆਉਂਦੇ ਆ, ਪ੍ਰਤਾਪ ਬਾਜਵਾ ਹੁਣਾਂ ਨੇ ਹਰਾਇਆ, ਪ੍ਰਤਾਪ ਬਾਜਵਾ ਆਉਂਦੇ ਆ 2009 ਦੇ ਵਿੱਚ।
ਜੀ
ਉਸ ਤੋਂ ਬਾਅਦ ਫਿਰ 2014 ਦੇ ਵਿੱਚ ਫਿਰ ਵਿਨੋਦ ਖੰਨਾ ਜਿੱਤ ਜਾਂਦੇ ਆ, ਪਰ ਉਸ ਤੋਂ ਬਾਅਦ ਫਿਰ ਜਾਖੜ ਹੁਣੀ ਛੋਟੀ ਜੀ ਪਾਰੀ ਖੇਡ ਜਾਂਦੇ ਆ।
ਦੇਹਾਂਤ ਹੋ ਜਾਂਦਾ, ਦੇਹਾਂਤ ਹੋ ਜਾਂਦਾ ਤਾਂ ਉਸ ਤੋਂ ਕਰਕੇ ਬਾਈ ਇਲੈਕਸ਼ਨ ਹੁੰਦੀ ਹੈ।
ਹਾਂ, ਉਸ ਤੋਂ ਬਾਅਦ ਛੋਟੀ ਜੀ ਪਾਰੀ ਸੁਨੀਲ ਜਾਖੜ ਹੁਣਾਂ ਦੇ ਹਿੱਸੇ ਆਉਂਦੀ ਹੈ, ਤਾਂ ਫਿਰ Sunny Deol ਔਰ Sunny Deol ਆਉਂਦੇ ਆ, Sunny Deol ਹਰਾ ਦਿੰਦੇ ਆ ਫਿਰ ਸੁਨੀਲ ਜਾਖੜ ਹੁਣਾਂ ਨੂੰ।
ਜੀ ਜੀ
ਔਰ ਉਸ ਤੋਂ ਬਾਅਦ ਬਹੁਤ ਇਸ ਚੀਜ਼ ਦੀ ਵੀ ਚਰਚਾ ਸੀ ਕਿ ਪਤਾ ਨਹੀਂ ਲੋਕਾਂ ਦੇ ਕਰਮ ਹੀ ਮਾੜੇ ਸੀਗੇ ਕਿ ਪੰਜਾਬ ਦਾ ਬੰਦਾ ਹੁੰਦਾ ਘੱਟੋ ਘੱਟ, ਕਿਉਂਕਿ ਫਿਲਮੀ ਚਿਹਰਾ ਉਹ ਨਲਕਾ ਜਿਹੜਾ ਪੱਟਿਆ ਸੀ Sunny Deol ਹੁਣਾਂ ਨੇ ਬਾਰਡਰ ਫਿਲਮ ਦੇ ਵਿੱਚ, ਉਹਦੇ ਤੋਂ ਪ੍ਰਭਾਵਿਤ ਹੋ ਕੇ ਲੋਕਾਂ ਨੇ ਵੋਟਾਂ ਪਾਤੀਆਂ ਕਿ ਇੱਥੇ ਵੀ ਨਲਕਾ ਪੱਟ ਦੇਣਗੇ ਜਾਂ ਇੱਥੇ ਲਿਆਉਣਗੇ ਯੋਜਨਾਵਾਂ।
ਜੀ ਹੈ ਬਿਲਕੁਲ ਵਿਕਰਮ, ਕਿਉਂਕਿ ਜੇ ਆਪਾਂ 1998 ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਇਹ ਸੀਟ ਕਾਂਗਰਸ ਦੇ ਕੋਲ ਹੀ ਸੀ।
ਹਾਂ, ਕਾਂਗਰਸ ਦਾ ਹਾਂ ਪੰਜ ਵਾਰ ਜਿੱਤਿਆ
ਸੁਖਬੰਸ ਕੌਰ ਭਿੰਡਰ ਜੋ ਨੇ ਉਹਨਾਂ ਨੇ 5 ਵਾਰ ਉੱਥੋਂ 5 ਟਰਮ ਜਿਹੜੀਆਂ ਤੁਸੀਂ ਦੇਖੋ ਲਗਾਤਾਰ ਐਮਪੀ ਜਿੱਤਣਾ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਸੀਗੀ।
ਔਰ ਪੂਰੇ ਇੰਡੀਆ ਦੇ ਵਿੱਚ ਪਹਿਲੇ ਹੀ ਐਮਪੀ ਔਰ ਅਖੀਰਲੇ ਹੀ ਮੈਨੂੰ ਲੱਗਦਾ ਕਿ ਜਿਹੜੇ ਮਹਿਲਾ ਲਗਾਤਾਰ ਪੰਜ ਟਰਮ ਜਿੱਤਦੇ ਰਹੇ।
ਮਹਿਲਾ ਜੀ ਪਰ ਇੰਨੀਆਂ ਸੀਟਾਂ ਜਿੱਤੀਆਂ ਹੋਣ, ਔਰ ਕਿਉਂਕਿ ਬੀਜੇਪੀ ਚਾਹੁੰਦੀ ਸੀ ਕਿ ਸੀਟ ਸਾਡੇ ਕੋਲ ਆਵੇ, ਕਾਂਗਰਸ ਚਾਹੁੰਦੀ ਸੀ, ਤਾਂ ਪੂਰਾ ਜ਼ੋਰ ਲਾਇਆ।
ਹੂੰ
ਤਾਂ ਇਹ ਐਕਸਪੈਰੀਮੈਂਟ ਬੀਜੇਪੀ ਦੇ ਵੱਲੋਂ ਕੀਤਾ ਜਾਂਦਾ ਕਿ ਕਿਉਂ ਨਾ ਕੋਈ ਬਾਹਰਲਾ ਉਮੀਦਵਾਰ ਲਿਆ ਕੇ, ਵੱਡਾ ਚਿਹਰਾ ਲਿਆ ਕੇ ਇੱਥੇ ਉਤਾਰ ਦਿੱਤਾ ਜਾਵੇ, ਤਾਂ ਉਹ ਮੁੰਬਈ ਤੋਂ ਵਿਨੋਦ ਖੰਨਾ ਨੂੰ ਗੁਰਦਾਸਪੁਰ ਦੇ ਵਿੱਚ ਲੈ ਕੇ ਜਾਂਦੇ ਨੇ।
ਵੱਡਾ ਚਿਹਰਾ। ਐਂਟਰੀ ਕਰਾਉਂਦੇ ਆ,
ਔਰ ਗੁਰਦਾਸਪੁਰ ਦੇ ਲੋਕਾਂ ਦੀ ਕਹਿੰਦੇ ਕਿ ਇਹ ਵੀ ਖਾਸੀਅਤ ਹੈ ਕਿ ਜੇਕਰ ਬਾਹਰੋਂ ਕੋਈ ਸੈਲੀਬ੍ਰਿਟੀ ਆ ਜਾਏ ਤਾਂ ਸਿਰ ਦੇ ਉੱਤੇ ਚੱਕ ਲੈਂਦੇ ਨੇ, ਹਾਂ, ਸੈਲੀਬ੍ਰੇਟ ਕਰਦੇ ਨੇ ਔਰ ਸਿਰ ਤੇ ਚੱਕ ਕੇ ਫਿਰ ਉਹਨਾਂ ਨੂੰ ਜਿਤਾ ਵੀ ਦਿੰਦੇ ਨੇ।
ਚੰਗਾ ਲੱਗਦਾ, ਸੈਲੀਬ੍ਰੇਟ ਕਰਦੇ ਸੈਲੀਬ੍ਰਿਟੀ ਨੂੰ।
ਹਾਲਾਂਕਿ ਵਿਨੋਦ ਖੰਨਾ ਉਹਨਾਂ ਨੇ ਉਦੋਂ ਜਦੋਂ ਫਲਾਈਓਵਰ ਬਣਾਇਆ ਸੀ ਤਾਂ ਉਹਦੇ ਕਰਕੇ ਲੋਕਾਂ ਨੇ ਬਹੁਤ ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਸੀਗਾ, ਪਰ ਫਿਰ ਬਾਅਦ ਦੇ ਵਿੱਚ ਕਿਉਂਕਿ ਪਿਛੜਾ ਇਲਾਕਾ ਵੀ ਔਰ ਜੀ, ਔਰ ਕਿਉਂਕਿ ਫਿਰ ਕਿਉਂਕਿ ਸੈਲੀਬ੍ਰਿਟੀ ਹੁੰਦੇ ਨੇ, ਮੁੰਬਈ ਜਾਣਾ ਪੈਂਦਾ, ਤਾਂ ਅਸੈਸਿਬਿਲਟੀ ਕਰਕੇ ਉਹ ਚੀਜ਼ਾਂ ਜ਼ਰੂਰ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਉਹ ਨਾਰਾਜ਼ਗੀਆਂ ਵੀ ਰਹੀਆਂ, ਪਰ ਇੰਨੀ ਜ਼ਿਆਦਾ ਇਨਐਸੈਸਿਬਿਲਟੀ ਵੀ ਨਹੀਂ ਸੀ ਜਿੰਨੀ Sunny Deol ਨੇ ਦਿਖਾ ਦਿੱਤੀ।
ਬਹੁਤ ਪਿਛੜਿਆ ਵੀ ਇਲਾਕਾ ਗਗਨ, ਕਿਉਂਕਿ ਬਾਰਡਰ ਬੈਲਟ ਹੋਣ ਕਰਕੇ ਕੰਮ ਨਹੀਂ ਹੋ ਪਾਏ ਇਸ ਇਲਾਕੇ ਦੇ ਵਿੱਚ।
Sunny Deol ਤਾਂ ਜਿੰਨਾ ਇਹਨਾਂ ਨੇ ਜ਼ੋਰ 20 ਦਿਨਾਂ 'ਚ ਆਪਣੀ ਕੈਂਪੇਨ ਤੇ ਲਾਇਆ, 20 ਦਿਨ ਆਪਣੇ ਇਹਨਾਂ ਨੇ ਆ ਕੇ ਹਲਕੇ ਦੇ ਵਿੱਚ ਨਹੀਂ ਗੁਜ਼ਾਰੇ, ਗੁੰਮਸ਼ੁਦਗੀ ਦੇ ਪੋਸਟਰ ਤੱਕ ਲੱਗ ਗਏ।
ਤੁਹਾਨੂੰ ਯਾਦ, ਹਾਂ, ਪੋਸਟਰ ਲੱਗੇ, ਤੁਹਾਨੂੰ ਯਾਦ ਹੋਊਗਾ ਦੀਪ ਸਿੱਧੂ ਹੁਣਾਂ ਨੇ ਬਹੁਤ ਸਪੋਰਟ ਕੀਤੀ ਸੀ Sunny Deol ਦੀ, ਕਿਉਂਕਿ ਦੀਪ ਸਿੱਧੂ ਹੁਣੀ ਸਮਝ ਲਓ ਕਿ ਜਦੋਂ ਬਹੁਤ ਗੁੱਡ ਰਿਲੇਸ਼ਨ ਸੀ ਦੀਪ ਸਿੱਧੂ ਦਾ, ਪਰਿਵਾਰਕ ਰਿਲੇਸ਼ਨ ਸੀ, ਪਰਿਵਾਰਕ ਮੈਂਬਰ ਸੀ।
ਜੀ, ਪਰਿਵਾਰਕ ਇੱਕ ਤਰੀਕੇ ਦਾ ਮੈਂਬਰ ਹੀ ਸੀ, ਉਹਨਾਂ ਦੇ ਰਾਈਟ ਹੈਂਡ ਸੀ, ਸਾਰੀ ਉਹਨਾਂ ਨੇ ਸਟ੍ਰੈਟਜੀ ਘੜੀ।
ਹਾਂ, ਜਦੋਂ ਦੀਪ ਸਿੱਧੂ ਬੰਬੇ ਦੇ ਵਿੱਚ ਸੀ ਤਾਂ ਸਾਰਾ ਕੰਮਕਾਜ ਵੀ ਨਾਲ, ਕਿਉਂਕਿ ਧਰਮਿੰਦਰ ਹੁਣਾਂ ਦੇ ਨਾਲ ਵੀ ਜਦੋਂ ਫਿਲਮ ਆਈ ਦੀਪ ਸਿੱਧੂ ਦੀ ਤਾਂ ਉਹ 'ਚ ਧਰਮਿੰਦਰ ਨੇ ਰੋਲ ਵੀ ਕੀਤਾ, ਤਾਂ ਬਹੁਤ ਗਿਣੀਆਂ ਚੁਣੀਆਂ ਫਿਲਮਾਂ 'ਚ ਹੁਣ ਧਰਮਿੰਦਰ ਨੇ ਕੰਮ ਕੀਤਾ, ਤਾਂ ਬਹੁਤ ਪਰਿਵਾਰਕ ਰਿਲੇਸ਼ਨ ਸੀ।
ਜੀ ਜੀ, ਔਰ
ਸਾਰੀ ਕਮਾਨ ਦੀਪ ਸਿੱਧੂ ਨੇ ਸੰਭਾਲੀ ਸੀ Sunny Deol ਦੇ ਚੋਣ ਕੈਂਪੇਨ ਦੀ।
ਬਿਲਕੁਲ ਜੀ, ਔਰ Sunny Deol ਹਾਲਾਂਕਿ ਕਹਿ ਚੁੱਕੇ ਨੇ ਕਿ ਇਸ ਵਾਰ ਉਹਨਾਂ ਨੇ ਸਿਆਸਤ ਦੇ ਵਿੱਚ ਜਿਹੜਾ ਹੈ ਉਹ ਦੁਬਾਰਾ ਨਹੀਂ ਉਹ ਰੋਲ ਨਿਭਾਉਣਾ, ਸਿਆਸਤ ਦੇ ਵਿੱਚ ਉਹ ਨਹੀਂ ਆਉਣਗੇ, ਪਰ ਕੀ ਬੀਜੇਪੀ ਇਸੀ ਸੀਟ ਦੇ ਉੱਤੇ ਕੋਈ ਸੈਲੀਬ੍ਰਿਟੀ ਚਿਹਰਾ ਉਤਾਰੇਗੀ? ਕਿਹਦੇ ਕਿਹਦੇ ਨਾਮਾਂ ਦੀ ਚਰਚਾ ਹੋ ਰਹੀ ਹੈ, ਉਹ ਆਪਾਂ ਅੱਗੇ ਹੁਣ ਜ਼ਿਕਰ ਕਰਦੇ ਹਾਂ।
ਬਿਲਕੁਲ, ਤਾਂ ਜ਼ਿਕਰ ਕਰਦੇ ਹਾਂ ਲਗਾਤਾਰ ਉਮੀਦਵਾਰ ਕੌਣ ਹੋਏਗਾ ਬੀਜੇਪੀ ਦਾ। ਤਾਂ ਸਭ ਤੋਂ ਪਹਿਲਾਂ ਜਿਹੜੀ ਤਸਵੀਰ ਲੱਗੀ ਹੈ ਉਹ ਪੰਜਾਬ ਬੀਜੇਪੀ ਪ੍ਰਧਾਨ ਤਾਂ ਸੁਨੀਲ ਜਾਖੜ ਹੁਣਾਂ ਦੀ ਹੈ। ਵੱਡਾ ਕੱਦ ਹੈ ਸੁਨੀਲ ਜਾਖੜ ਹੁਣਾਂ ਦਾ। ਪੰਜਾਬ ਦੀ ਸਿਆਸਤ ਦੇ ਵਿੱਚ ਕਾਂਗਰਸ ਦੇ ਵੱਖ-ਵੱਖ ਅਹੁਦਿਆਂ ਤੇ ਰਹੇ, ਕਾਂਗਰਸ ਦੇ ਸਾਬਕਾ ਪ੍ਰਧਾਨ ਵੀ ਰਹੇ, ਐਮਪੀ ਵੀ ਰਹੇ ਔਰ ਗੁਰਦਾਸਪੁਰ ਦੇ ਨਾਲ ਤਾਂ ਨਾਤਾ ਵੀ ਰਿਹਾ। ਪਹਿਲਾਂ ਵੀ ਇਲੈਕਸ਼ਨ ਲੜੇ, ਇੱਕ ਵਾਰ ਜਿੱਤੇ ਵੀ, ਫਿਰ Sunny Deol ਤੋਂ ਹਾਰੇ। ਫਿਰ ਫਤਿਹ ਜੰਗ ਸਿੰਘ ਬਾਜਵਾ, ਪ੍ਰਤਾਪ ਸਿੰਘ ਬਾਜਵਾ ਦੇ ਛੋਟੇ ਭਰਾ ਨੇ ਔਰ ਇਸ ਵਾਰ ਹਾਰ ਗਏ ਸੀ, ਬੀਜੇਪੀ ਦੇ ਵਿੱਚ ਆ ਗਏ। ਫਿਰ ਕਵਿਤਾ ਖੰਨਾ ਹੁਣਾਂ ਦਾ ਜ਼ਿਕਰ ਆਉਂਦਾ ਹੈ, ਅਸ਼ਵਨੀ ਸ਼ਰਮਾ ਹੁਣਾਂ ਦੀ, ਔਰ ਪਿਛਲੇ ਬੰਨੇ ਜਿਹੜੀ ਲਾਸਟ ਤਸਵੀਰ ਹੈ, ਹਾਲਾਂਕਿ ਇਹਨਾਂ ਨੂੰ ਕਵਿਤਾ ਖੰਨਾ ਹੁਣਾਂ ਨੂੰ ਵੀ ਤੁਸੀਂ ਜਾਣਦੇ ਹੋ ਔਰ ਕਿਉਂਕਿ ਵਾਈਫ ਨੇ ਵਿਨੋਦ ਖੰਨਾ ਹੁਣਾਂ ਦੇ, ਔਰ ਅਸ਼ਵਨੀ ਸ਼ਰਮਾ ਸਾਬਕਾ ਪ੍ਰਧਾਨ ਨੇ ਬੀਜੇਪੀ ਦੇ।
ਵਿਨੋਦ ਖੰਨਾ ਦੇ।
ਕੰਗਣਾ ਰਣੌਤ ਚਰਚਿਤ ਨਾਂ ਹੈ ਗਗਨ।
ਬਿਲਕੁਲ, ਤਾਂ ਇੱਕ ਇੱਕ ਕਰਕੇ ਆਪਾਂ ਜੇਕਰ ਨਾਮਾਂ ਦੇ ਉੱਤੇ ਐਨਾਲਿਸਿਸ ਕਰੀਏ, ਜ਼ਿਕਰ ਕਰੀਏ, ਸੁਨੀਲ ਜਾਖੜ ਹਾਲਾਂਕਿ ਨਾਮ ਇਸ ਕਰਕੇ ਸਾਨੂੰ ਰੱਖਣਾ ਪਿਆ ਹੈ ਕਿਉਂਕਿ ਗੁਰਦਾਸਪੁਰ ਤੋਂ ਕੰਟੈਸਟ ਕਰ ਚੁੱਕੇ ਨੇ, ਤਾਂ ਪਾਰਟੀ ਹੋ ਸਕਦਾ ਕਿ ਇਹਨਾਂ ਦੇ ਉੱਤੇ ਜ਼ਿੰਮੇਵਾਰੀ ਇਹ ਦੇ ਸਕਦੀ ਹੈ, ਪਰ ਜੋ ਸਾਡੇ ਕੋਲ ਚਰਚਾਵਾਂ ਆ ਰਹੀਆਂ ਨੇ, ਜੋ ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਹੈ, ਉਹ ਇਹ ਕਹਿ ਰਹੇ ਕਿ ਜਾਖੜ ਇਸ ਵਾਰ ਚਾਹੁੰਦੇ ਨੇ ਕਿ ਮੈਂ ਸੀਟਾਂ ਲੜਵਾਵਾਂ, ਮੈਂ ਬੈਕ ਐਂਡ ਦੇ ਉੱਤੇ ਰਹਿ ਕੇ ਕਿੰਗ ਮੇਕਰ ਵਾਲੀ ਭੂਮਿਕਾ ਨਿਭਾਵਾਂ ਔਰ ਬੈਕ ਐਂਡ ਦੇ ਉੱਤੇ ਰਹਿ ਕੇ ਸਾਰਾ ਮੈਂ ਜੋ ਹੈ ਉਹ ਦੇਖਾਂ, ਸਾਰਾ ਐਨਾਲਾਈਜ਼ ਕਰਾਂ।
ਕਿੰਗ ਮੇਕਰ ਵਾਲੀ ਭੂਮਿਕਾ।
ਔਰ ਸੁਨੀਲ ਜਾਖੜ ਜਿਹੜੇ ਨੇ ਹਾਲਾਂਕਿ ਇੰਟਰਸਟਿਡ ਨਜ਼ਰ ਨਹੀਂ ਆ ਰਹੇ। ਔਰ ਉੱਥੇ ਫਤਿਹ ਜੰਗ ਬਾਜਵਾ ਦੀ ਗੱਲ ਕਰ ਲਈਏ ਤਾਂ ਫਤਿਹ ਜੰਗ ਬਾਜਵਾ ਇੱਕ ਆਪਣੇ ਆਪ ਦੇ ਵਿੱਚ ਉਸ ਏਰੀਆ ਦੇ ਵਿੱਚ ਪ੍ਰਭਾਵ ਰੱਖਦੇ ਨੇ। ਪ੍ਰਤਾਪ ਸਿੰਘ ਬਾਜਵਾ ਦੇ ਹਾਲਾਂਕਿ ਭਰਾ ਨੇ, ਕਾਂਗਰਸ ਦੇ ਵਿੱਚ ਸੀ, ਜਦੋਂ ਉਹਨਾਂ ਨੂੰ ਟਿਕਟ ਨਹੀਂ ਕਾਂਗਰਸ ਦੇ ਵਿੱਚ ਦਿੱਤੀ ਜਾਂਦੀ ਕਿਉਂਕਿ ਪ੍ਰਤਾਪ ਬਾਜਵਾ ਆ ਜਾਂਦੇ ਉਹਨਾਂ ਦੀ ਥਾਂ ਦੇ ਉੱਤੇ, ਤਾਂ ਫਤਿਹ ਜੰਗ ਬਾਜਵਾ ਜਿਹੜੇ ਨੇ ਭਾਜਪਾ ਸ਼ਾਮਲ ਹੋ ਜਾਂਦੇ ਨੇ, ਤਾਂ ਉੱਥੇ ਚਰਚਾਵਾਂ ਫਤਿਹ ਜੰਗ ਬਾਜਵਾ ਨੂੰ ਵੀ ਲੜਾਉਂਦੀਆਂ ਨੇ। ਪਰ ਮੈਂ ਜਿਸ ਤਰੀਕੇ ਨਾਲ ਜ਼ਿਕਰ ਪਹਿਲਾਂ ਵੀ ਕੀਤਾ ਕਿ ਭਾਜਪਾ ਹਮੇਸ਼ਾ ਸੈਲੀਬ੍ਰਿਟੀ ਕਾਰਡ ਖੇਡਣ ਦਾ ਹੀ ਇੱਥੇ ਸੋਚਦੀ ਹੈ, ਤਾਂ ਸੈਲੀਬ੍ਰਿਟੀ ਕਾਰਡ ਜੇ ਖੇਡਿਆ ਜਾਊਗਾ ਤਾਂ ਕੀ ਕੰਗਣਾ ਰਣੌਤ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਊਗਾ? ਇਹ ਬਹੁਤ ਸਾਰੀਆਂ ਚਰਚਾਵਾਂ ਬਣੀਆਂ ਹੋਈਆਂ ਨੇ। ਗੁਰਦਾਸਪੁਰ ਦੇ ਲੋਕਾਂ 'ਚ ਬਹੁਤ ਚਰਚਾ ਹੋ ਰਹੀ ਹੈ ਕਿ ਕੰਗਣਾ ਰਣੌਤ ਆ ਸਕਦੀ ਹੈ, ਔਰ ਸੈਲੀਬ੍ਰਿਟੀ ਨੂੰ ਜਿਵੇਂ ਉਹ ਸੈਲੀਬ੍ਰੇਟ ਕਰਦੇ ਨੇ ਤਾਂ ਕੀ ਕੰਗਣਾ ਰਣੌਤ ਨੂੰ ਵੀ ਉਸੇ ਤਰੀਕੇ ਨਾਲ ਸੈਲੀਬ੍ਰੇਟ ਕੀਤਾ ਜਾਊਗਾ ਜਿਵੇਂ Sunny Deol ਨੂੰ ਕੀਤਾ, ਜਿਵੇਂ ਵਿਨੋਦ ਖੰਨਾ ਨੂੰ ਕੀਤਾ? ਕਿਉਂਕਿ ਕੰਗਣਾ ਰਣੌਤ ਜਿਹੜੀਆਂ ਟਿੱਪਣੀਆਂ ਕਰਦੇ ਨੇ ਨਾ,
ਟਿੱਪਣੀਆਂ ਕਰਦੇ, ਪਿੱਛੇ ਜੇ ਸ਼ੁਭ ਨਾਲ ਵਿਵਾਦ ਵੀ ਰਿਹਾ ਤਾਂ ਸ਼ੁਭ ਦੇ ਗਾਣੇ ਤੇ ਸਟੋਰੀਆਂ ਵੀ ਪਾ ਰਹੇ ਸੀ ਪਿਛਲੇ ਦਿਨ।
ਹਾਂ, ਔਰ ਸ਼ੁਭ ਦੇ ਗਾਣੇ ਦੇ ਉੱਤੇ ਉਹਨਾਂ ਨੇ ਲਾ ਕੇ ਆਪਣੇ ਭਾਣਜੇ ਦੀ ਫੋਟੋ ਲਾ ਕੇ ਸਟੋਰੀ ਵੀ ਪਾਈ। ਪਰ ਕੰਗਣਾ ਰਣੌਤ ਦਾ ਹਾਲਾਂਕਿ ਕਿਹਾ ਸਰਵੇ ਹੋਇਆ, ਉੱਥੇ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਸਰਵੇ ਕਰਵਾ ਲਏ ਨੇ। ਸਰਵੇਜ਼ ਦੇ ਵਿੱਚ ਕਦੀ ਕੰਗਣਾ ਰਣੌਤ ਦਾ ਉੱਪਰ ਨਾਮ ਆ ਰਿਹਾ, ਕਦੀ ਅਸ਼ਵਨੀ ਸ਼ਰਮਾ ਦਾ ਆ ਰਿਹਾ, ਕਦੀ ਕਵਿਤਾ ਖੰਨਾ ਦਾ ਆ ਰਿਹਾ। ਇਹ ਤਿੰਨਾਂ ਨਾਮਾਂ ਦੇ ਉੱਤੇ ਜ਼ਿਆਦਾ ਚਰਚਾ ਚੱਲ ਰਹੀ ਹੈ। ਤਾਂ ਕਵਿਤਾ ਖੰਨਾ ਨੂੰ ਵੀ ਪਾਰਟੀ ਜਿਹੜੀ ਹੈ ਉਹ ਫੋਰਸ ਕਰ ਰਹੀ ਹੈ। ਹੋ ਸਕਦਾ ਪਾਰਟੀ ਕਵੇ ਕਿ ਤੁਸੀਂ ਹੀ ਮੈਦਾਨ ਦੇ ਵਿੱਚ ਉਤਰੋ। ਇੱਕ ਆਬਵੀਅਸ ਜਿਹੀ ਗੱਲ ਹੈ, ਇੱਕ ਸਿੰਪਥੀ ਵੀ ਹੋਊਗੀ ਲੋਕਾਂ ਦੀ।
ਔਰ ਦੂਜਾ ਪਰਿਵਾਰ ਇਹਨਾਂ ਦਾ ਲਗਾਤਾਰ ਐਕਟਿਵ ਜਿੰਨਾ ਕੁ ਚਲੋ ਰਿਹਾ, ਪਰ ਇਹ ਹੋ ਜਾਂਦਾ ਕਿ ਨਾਮ ਜੁੜ ਜਾਂਦਾ ਉਸ ਪਰਿਵਾਰ ਦੇ ਨਾਲ।
ਬਿਲਕੁਲ, ਕਿਉਂਕਿ ਇੱਕ ਜਿਸ ਤਰੀਕੇ ਨਾਲ ਅਸੀਂ ਵੇਖਿਆ, ਭਾਵੇਂ ਉਹ ਜਲੰਧਰ ਸੀਟ ਦੀ ਗੱਲ ਕਰ ਲਈਏ, ਜਦੋਂ ਵਿਕਰਮ ਚੌਧਰੀ ਦੇ ਮਾਤਾ ਜੀ ਜਿਹੜੇ ਨੇ ਕਰਮਜੀਤ ਕੌਰ ਚੌਧਰੀ, ਸੰਤੋਖ ਚੌਧਰੀ ਪੂਰੇ ਹੁੰਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਵੀ ਲੜਾਇਆ ਗਿਆ ਸੀਗਾ, ਉਹਨਾਂ ਦੀ ਵਾਈਫ ਨੂੰ ਲੜਾਇਆ ਗਿਆ ਸੀਗਾ। ਤਾਂ ਕਵਿਤਾ ਖੰਨਾ ਦਾ ਹਾਲਾਂਕਿ ਨਾਮ ਪਿਛਲੀ ਵਾਰ ਵੀ ਸੀ, ਜਦੋਂ Sunny Deol ਦਾ ਨਾਮ ਚਰਚਾ ਦੇ ਵਿੱਚ ਆ ਰਿਹਾ ਸੀ ਤਾਂ ਕਵਿਤਾ ਖੰਨਾ ਦਾ ਨਾਮ ਉਦੋਂ ਵੀ ਸੀ। ਪਰ ਕੀ ਇਸ ਵਾਰ ਕਵਿਤਾ ਖੰਨਾ ਜਿਹੜੇ ਨੇ ਉਹ ਹਾਂ ਕਰਦੇ ਨੇ, ਉਹ ਕਹਿੰਦੇ ਨੇ ਕਿ ਹਾਂ ਮੈਂ ਠੀਕ ਹੈ ਆ ਕੇ ਪੈਰ ਧਰਾਵਾ ਕਰਾਂਗੀ, ਮੈਂ ਵੀ ਆ ਕੇ ਚੋਣ ਲੜਦੀ ਹਾਂ ਜਾਂ ਨਹੀਂ ਲੜਦੀ? ਅਸ਼ਵਨੀ ਸ਼ਰਮਾ ਵੀ ਬਹੁਤ ਜ਼ੋਰ ਲਗਾ ਰਹੇ ਨੇ, ਹਾਲਾਂਕਿ ਸਾਬਕਾ ਬੀਜੇਪੀ ਪ੍ਰਧਾਨ ਵੀ ਰਹੇ ਨੇ ਪਠਾਨਕੋਟ ਦੇ ਵਿੱਚ, ਉਧਰ ਕਿਉਂਕਿ ਆਰਐਸਐਸ ਦਾ ਗੜ੍ਹ ਹੈ, ਉਹ ਸੰਘ ਦਾ ਗੜ੍ਹ ਹੈ ਉਹ, ਤਾਂ ਉਧਰਲੇ ਇਲਾਕਿਆਂ ਦੇ ਵਿੱਚ ਅਸ਼ਵਨੀ ਸ਼ਰਮਾ ਦਾ ਠੀਕ ਠਾਕ ਉੱਥੇ ਹੋਲਡ ਹੈ, ਤਾਂ ਉਹ ਹੋਲਡ ਦੇ ਕਾਰਨ ਇਹ ਸੀਟ
ਔਰ ਆਪ ਦੀ ਇੰਨੀ ਵੇਵ ਹੋਣ ਦੇ ਬਾਵਜੂਦ ਕਿਸਾਨ ਅੰਦੋਲਨ ਪੰਜਾਬ ਤੋਂ ਲੀਡ ਕੀਤਾ, ਪੰਜਾਬ ਦੇ ਵਿੱਚ ਗਿਣੀਆਂ ਚੁਣੀਆਂ ਸੀਟਾਂ ਜਿਹੜੀਆਂ ਆਈਆਂ ਬੀਜੇਪੀ ਦੀਆਂ, ਔਰ ਉਹਨਾਂ ਦੇ ਵਿੱਚੋਂ ਉਸ ਹਨੇਰੀ ਦੇ ਵਿੱਚ, ਆਪ ਦੀ ਹਨੇਰੀ ਦੇ ਵਿੱਚ ਫਿਰ ਕਿਸਾਨ ਅੰਦੋਲਨ ਦੀ ਵੇਵ ਜਦੋਂ ਆਏ, ਗੁੱਸਾ ਸੀ ਲੋਕਾਂ ਦੇ ਮਨਾਂ ਦੇ ਵਿੱਚ, ਉਦੋਂ ਜਿੱਤ ਜਾਣਾ ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਸੀ।
ਜੀ ਹੂੰ ਹੂੰ ਜੀ ਹੂੰ ਹੂੰ ਜੀ ਬਿਲਕੁਲ। ਹਾਲਾਂਕਿ ਇਹ ਬਹੁਤ ਸਾਰੀ ਤਸਵੀਰ ਜਿਹੜੀ ਹੈ ਉਹ ਭਾਜਪਾ ਤੇ ਅਕਾਲੀ ਦਲ ਦੇ ਅਲਾਈਅੰਸ ਦੇ ਉੱਤੇ ਵੀ ਟਿਕੀ ਰਹਿੰਦੀ ਹੈ, ਕਿਉਂਕਿ ਭਾਜਪਾ ਤੇ ਅਕਾਲੀ ਦਲ ਦੇ ਅਲਾਈਅੰਸ ਦੇ ਨਾਲ ਹੀ ਇਹ ਸੀਟ ਜਿਹੜੀ ਹੈ ਗੁਰਦਾਸਪੁਰ ਦੀ ਹਮੇਸ਼ਾ ਜਿੱਤੀ ਗਈ।
ਹਾਂ,
ਅੱਜ ਤੱਕ ਕਦੀ ਵੀ ਭਾਜਪਾ ਔਰ ਅਕਾਲੀ ਦਲ ਨੇ ਬਿਨਾਂ ਅਲਾਈਅੰਸ ਤੋਂ ਇਹ ਸੀਟ ਨੂੰ ਨਹੀਂ ਜਿੱਤਿਆ। ਪਿਛਲੀ ਵਾਰ Sunny Deol ਨੇ ਵੀ ਜਦੋਂ ਇਹ ਚੋਣ ਲੜੀ ਹੈ ਤਾਂ ਉਹਦੇ ਵਿੱਚ ਅਕਾਲੀ ਦਲ ਦੇ ਲੀਡਰਾਂ ਨੇ ਵੀ ਬਕਾਇਦਾ ਉੱਥੇ ਸਮਰਥਨ ਦਿੱਤਾ ਸੀ, ਉਹਨਾਂ ਦੀ ਸਪੋਰਟ ਕੀਤੀ ਸੀ। 1 ਲੱਖ ਦੇ ਕਰੀਬ ਮੈਨੂੰ ਲੱਗਦਾ ਸ਼ਾਇਦ ਅਕਾਲੀ ਦਲ ਨੇ ਵੋਟ ਦਿੱਤੀ ਸੀਗੀ। ਤਾਂ ਅਕਾਲੀ ਔਰ ਭਾਜਪਾ ਦਾ ਸੁਮੇਲ ਬਹੁਤ ਕੁਝ ਚੀਜ਼ਾਂ ਤੈਅ ਕਰੂਗਾ, ਪਰ ਕੰਗਣਾ ਰਣੌਤ ਦੇ ਉੱਤੇ ਸਭ ਦੀਆਂ ਨਜ਼ਰਾਂ ਰਹਿਣਗੀਆਂ ਔਰ ਕੰਗਣਾ ਰਣੌਤ ਨੂੰ ਪੰਜਾਬੀ ਇਸ ਵਾਰ ਕਿਵੇਂ ਐਕਸੈਪਟ ਕਰਦੇ ਨੇ, ਕਿਵੇਂ ਦਾ ਉਹਨਾਂ ਨੂੰ ਰਿਐਕਟ ਕਰਦੇ ਨੇ, ਇਹ ਦੇਖਣ ਵਾਲੀ ਗੱਲ ਰਹੂਗੀ। ਕਿਉਂਕਿ ਜੇ ਅਸੀਂ ਉਹਨਾਂ ਇਲਾਕਿਆਂ ਦੀ ਗੱਲ ਕਰ ਲਈਏ, ਸੁਜਾਨਪੁਰ, ਭੋਆ, ਪਠਾਨਕੋਟ, ਉਧਰ ਇਲਾਕੇ ਦੇ ਵਿੱਚ ਤਾਂ ਜ਼ਰੂਰ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਥੋੜੀ ਬਹੁਤੀ ਇਹਨਾਂ ਦੀ ਐਕਸੈਪਟੈਂਸ ਹੋ ਜੂਗੀ, ਪਰ ਇੱਧਰਲੇ ਪਾਸੇ ਜੇ ਆਉਂਗੇ, ਦੀਨਾ ਨਗਰ ਵਾਲੇ ਪਾਸੇ ਜਾਂ ਇੱਧਰ ਦੀ ਡੇਰਾ ਬਾਬਾ ਨਾਨਕ ਗੁਰਦਾਸਪੁਰ, ਇੱਥੇ ਮੈਨੂੰ ਲੱਗਦਾ ਵਿਰੋਧ ਦਾ ਵੀ ਕਿਤਨਾ ਸਾਹਮਣਾ ਕਰਨਾ ਪੈ ਜਾਵੇ, ਕਿਉਂਕਿ ਇੱਕ ਰਿਜ਼ੈਂਟਮੈਂਟ ਤਾਂ ਜ਼ਰੂਰ ਹੈ ਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਫਿਰ ਉਹ ਭਾਵੇਂ ਕਦੀ ਦਿਲਜੀਤ ਨੂੰ ਬੋਲ ਦਿੰਦੇ ਨੇ, ਕਦੀ ਸ਼ੁਭ ਨੂੰ ਬੋਲ ਦਿੰਦੇ ਨੇ, ਮਤਲਬ ਜਿਹੜਾ ਇਹਨਾਂ ਦੇ ਦਾਅ ਦੇ ਉੱਤੇ ਆ ਜਾਂਦਾ ਤਾਂ ਉਹਨੂੰ ਲਪੇਟੇ ਦੇ ਵਿੱਚ ਕੰਗਣਾ ਰਣੌਤ ਲੈ ਹੀ ਲੈਂਦੇ ਨੇ।
ਅਸਰ ਹੈਗਾ। ਹਾਲਾਂਕਿ ਕੰਗਣਾ ਕਹਿੰਦੇ ਕਿ ਹਿਮਾਚਲ ਤੋਂ ਵੀ ਇੰਟਰਸਟਿਡ ਹੈ ਕਿ ਮੈਨੂੰ ਮੇਰੇ ਤੁਸੀਂ ਹੋਮ ਸਟੇਟ ਦੇ ਵਿੱਚ ਭੇਜ ਦਿਓ।
ਬਿਲਕੁਲ।
ਪਰ ਚਰਚਾ ਇਸ ਤਰ੍ਹਾਂ
ਪਰ ਇਹੀ ਗੱਲ ਹੈ ਕਿ ਕਿਉਂਕਿ ਸਰਵੇਸ ਦੇ ਵਿੱਚ ਨਾਮ ਕਹਿੰਦੇ ਅਕਸ਼ੇ ਕੁਮਾਰ ਦਾ ਵੀ ਚੱਲਿਆ ਸੀਗਾ, ਅਕਸ਼ੇ ਕੁਮਾਰ ਨੂੰ ਵੀ ਉਤਾਰਨ ਦੀ ਗੱਲ ਚੱਲ ਰਹੀ ਸੀ।
ਚਰਚਾ ਤਾਂ ਯੁਵਰਾਜ ਸਿੰਘ ਦੀ ਵੀ ਚੱਲੀ ਸੀ।
ਯੁਵਰਾਜ ਸਿੰਘ ਦੀ ਬਿਲਕੁਲ ਜੀ ਬਿਲਕੁਲ, ਤੁਸੀਂ ਜਿਵੇਂ ਜ਼ਿਕਰ ਕੀਤਾ ਯੁਵਰਾਜ ਸਿੰਘ, ਉਹਨਾਂ ਦਾ ਨਾਮ ਵੀ ਬਹੁਤ ਚਰਚਾ ਚੱਲਿਆ।
ਯੁਵਰਾਜ ਸਿੰਘ ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਭਾਈ ਮੈਂ ਕੋਈ ਇਲੈਕਸ਼ਨ ਨਹੀਂ ਲੜਨਾ।
ਹਾਲਾਂਕਿ ਉਹਨਾਂ ਨੇ ਟਵੀਟ ਕੀਤਾ, ਟਵੀਟ ਕਰਕੇ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਮੇਰਾ ਕੋਈ ਲੈਣਾ ਦੇਣਾ ਨਹੀਂ। ਹਾਲਾਂਕਿ ਸਰਵੇ ਯੁਵਰਾਜ ਸਿੰਘ ਦੇ ਵੀ ਹੋ ਗਏ ਸੀ, ਉੱਥੇ ਕਰਵਾਏ ਗਏ ਸੀਗੇ, ਅਕਸ਼ੇ ਕੁਮਾਰ ਦੇ ਵੀ ਸਰਵੇ ਹੋਏ ਨੇ। ਅਕਸ਼ੇ ਕੁਮਾਰ ਹਾਲਾਂਕਿ ਕਹਿ ਰਹੇ ਸੀ ਕਿ ਲੁਧਿਆਣੇ ਸ਼ਿਫਟ ਕੀਤਾ ਜਾ ਰਿਹਾ, ਲੁਧਿਆਣੇ ਹੁਣ ਇਹ ਚਰਚਾ ਚੱਲ ਰਹੀ ਹੈ ਕਿ ਅਕਸ਼ੇ ਕੁਮਾਰ ਜੋ ਨੇ ਉਹ ਸ਼ਾਇਦ ਲੁਧਿਆਣੇ ਦੇ ਵਿੱਚ ਆ ਸਕਦੇ ਨੇ। ਪਰ ਭਾਜਪਾ ਦੇ ਕੋਲ ਜੋ ਸੰਭਾਵੀ ਚਿਹਰੇ ਨੇ, ਹਾਲਾਂਕਿ ਨਾਮ ਜੇਕਰ ਆਪਾਂ ਕਿਸੇ ਵੀ ਚਿਹਰੇ ਦਾ ਗੱਲ ਕਰੀਏ ਤਾਂ ਸਾਰੇ ਹੀ ਵੱਡੇ ਕੱਦ ਦੇ ਇਹਨਾਂ ਦੇ ਕੋਲ ਚਿਹਰੇ ਨਜ਼ਰ ਆ ਰਹੇ ਨੇ। ਫਿਰ ਉਹ ਜਾਖੜ ਹੋਣ, ਬਾਜਵਾ, ਫਤਿਹ ਜੰਗ ਬਾਜਵਾ ਹੋਣ, ਕਵਿਤਾ ਖੰਨਾ ਹੋਣ, ਅਸ਼ਵਨੀ ਸ਼ਰਮਾ ਹੋਣ ਜਾਂ ਫਿਰ ਕੰਗਣਾ ਰਣੌਤ ਹੋਣ, ਤਾਂ ਚਿਹਰੇ ਇਹਨਾਂ ਦੇ ਕੋਲ ਸਾਰੇ ਹੀ ਹੈਵੀਵੇਟ ਆਪਾਂ ਚਿਹਰੇ ਕਹਿ ਸਕਦੇ ਇਸ ਵੇਲੇ ਨਜ਼ਰ ਆ ਰਹੇ ਨੇ।
ਬਿਲਕੁਲ ਬਿਲਕੁਲ। ਤਾਂ ਹੁਣ ਅੱਗੇ ਚੱਲਦੇ ਹਾਂ, ਤੇ ਗੱਲ ਹੁਣ ਕਰਦੇ ਹਾਂ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਕਿਹਨੂੰ ਮੈਦਾਨ 'ਚ ਉਤਾਰੇਗੀ? ਸ਼ੈਰੀ ਕਲਸੀ ਹੁਣੀ ਨੇ, ਮੌਜੂਦਾ ਐਮਐਲਏ ਨੇ, ਰਮਨ ਬਹਿਲ ਹੁਣੀ ਨੇ, ਜਗਰੂਪ ਸੇਖਵਾਂ ਹੁਣੀ ਨੇ, ਇਹਨਾਂ ਦੇ ਪਰਿਵਾਰ ਦੀ ਲੈਗਸੀ ਵੀ ਹੈਗੀ ਹੈ, ਸਿਆਸਤ ਦੇ ਵਿੱਚ ਸਰਗਰਮ ਰਿਹਾ ਪਰਿਵਾਰ, ਵੱਡੇ ਅਹੁਦਿਆਂ ਤੇ ਰਿਹਾ, ਅਕਾਲੀ ਦਲ ਛੱਡ ਕੇ ਫਿਰ ਇੱਧਰ ਆਏ। ਤਾਂ ਸੁਖਬੀਰ ਜਦੋਂ ਅਰਵਿੰਦ ਕੇਜਰੀਵਾਲ ਹੁਣੀ ਖੁਦ ਆਏ ਸੀਗੇ ਜਦੋਂ ਇਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ, ਔਰ ਜਦੋਂ ਜੁਆਇਨਿੰਗ ਵੀ ਹੋਈ ਸੇਵਾ ਸਿੰਘ ਸੇਖਵਾਂ ਹੁਣਾਂ ਦੀ ਤਾਂ ਉਦੋਂ ਆਏ ਸੀ।
ਇਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ ਸੀਗਾ ਜੀ।
ਡਾਕਟਰ ਕੇਡੀ ਸਿੰਘ ਹੁਣੀ ਨੇ, ਰਾਜੀਵ ਸ਼ਰਮਾ ਹੁਣੀ ਨੇ। ਤਾਂ ਗਗਨ ਕਰੀਏ ਸ਼ੁਰੂ ਸ਼ੈਰੀ ਕਲਸੀ ਤੋਂ ਲੈ ਕੇ।
ਬਿਲਕੁਲ, ਸ਼ੈਰੀ ਕਲਸੀ, ਹਾਲਾਂਕਿ ਕਿਉਂਕਿ ਅਸੀਂ ਹਮੇਸ਼ਾ ਹੀ ਜ਼ਿਕਰ ਕਰ ਰਹੇ ਹਾਂ ਕਿ ਪਾਰਟੀ ਸੋਚ ਰਹੀ ਹੈ ਕਿ ਐਮਐਲਏ ਜਾਂ ਫਿਰ ਮਿਨਿਸਟਰ ਹੋਣ ਤਾਂ ਉਸ ਨੂੰ ਲੜਾਇਆ ਜਾ ਸਕੇ। ਹਾਲਾਂਕਿ ਗੁਰਦਾਸਪੁਰ ਸੀਟ ਤੋਂ ਜੋ ਕਟਾਰੂ ਚੱਕ ਨੇ, ਲਾਲਚੰਦ ਕਟਾਰੂ ਚੱਕ ਨੇ, ਉਹ ਉਸੀ ਇਹਨਾਂ ਦੀ ਕਨਸਟੀਟੂਐਂਸੀ ਦੇ ਵਿੱਚ ਸੀਟ ਪੈਂਦੀ ਹੈ, ਪਰ ਕਿਉਂਕਿ ਗੁਰਦਾਸਪੁਰ ਜਨਰਲ ਸੀਟ ਹੈ ਔਰ ਰਿਜ਼ਰਵ ਸੀਟ ਦੇ ਉੱਤੋਂ ਦੀ ਜੋ ਐਸਸੀ ਰਿਜ਼ਰਵ ਸੀਟ ਹੈ ਹੁਸ਼ਿਆਰਪੁਰ, ਉਧਰਲੇ ਪਾਸੇ ਕਟਾਰੂ ਚੱਕ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਸ਼ਿਫਟ ਕੀਤਾ ਜਾ ਸਕਦਾ, ਉੱਥੋਂ ਹੀ ਲੜਾਇਆ ਜਾ ਸਕਦਾ।
ਹੁਸ਼ਿਆਰਪੁਰ।
ਹਾਲਾਂਕਿ ਹੁਣ ਇਹ ਨਹੀਂ ਸਮਝ ਆਉਂਦੀ ਕਿ ਗੁਰਦਾਸਪੁਰ ਤੋਂ ਲਾਲਚੰਦ ਕਟਾਰੂ ਚੱਕ ਕੰਟੈਸਟ ਕਿਵੇਂ ਕਰ ਚੁੱਕੇ ਨੇ। ਪਿਛਲੀ ਵਾਰ ਉਹਨਾਂ ਨੇ ਕੰਟੈਸਟ ਕੀਤਾ ਹੋਇਆ ਆਰਐਮਪੀ, ਜਦੋਂ ਉਹ ਕਾਮਰੇਡ ਯੂਨੀਅਨ ਦੇ ਨਾਲ ਸੀਗੇ ਤਾਂ ਉਹਨਾਂ ਨੇ ਕੰਟੈਸਟ ਕਟਾਰੂ ਚੱਕ ਨੇ ਗੁਰਦਾਸਪੁਰ ਸੀਟ ਤੋਂ ਕੀਤਾ, ਕਿਉਂਕਿ ਹੁਣ ਤਾਂ ਮੰਤਰੀ ਬਣ ਗਏ, ਜੇ ਹੁਣ ਲੜਨਗੇ ਤਾਂ ਸ਼ਾਇਦ ਉਹ ਚੈਲੰਜ ਵੀ ਹੋ ਸਕਦਾ ਅਦਾਲਤਾਂ ਦੇ ਵਿੱਚ ਕਿ ਇਸ ਰਿਜ਼ਰਵ ਸੀਟ ਤੋਂ ਬਿਨਾਂ ਉਹ ਕਿਵੇਂ ਇੱਥੇ ਕੰਟੈਸਟ ਕਰ ਸਕਦੇ ਨੇ।
ਹੂੰ
ਤਾਂ ਉਹ ਨਾਮ ਜਿਹੜਾ ਹੈ ਕਟਾਰੂ ਚੱਕ ਵਾਲਾ, ਤਾਂ ਉਹ ਤਾਂ ਦੂਸਰੇ ਪਾਸੇ ਹੀ ਹੁਸ਼ਿਆਰਪੁਰ ਨੂੰ ਸ਼ਿਫਟ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਸ਼ੈਰੀ ਕਲਸੀ ਬਟਾਲੇ ਤੋਂ ਵਿਧਾਇਕ ਨੇ, ਪਾਰਟੀ ਇਹਨਾਂ ਦੇ ਉੱਤੇ ਕੀ ਆਪਣਾ ਦਾਅ ਖੇਡੇਗੀ ਜਾਂ ਫਿਰ ਰਮਨ ਬਹਿਲ ਕਾਂਗਰਸ ਨੂੰ ਅਲਵਿਦਾ ਛੱਡ ਕੇ, ਕਿਉਂਕਿ ਕੈਪਟਨ ਧੜੇ ਦੇ ਸੀਗੇ ਔਰ ਕੈਪਟਨ ਧੜੇ ਤੋਂ ਬਾਅਦ ਫਿਰ ਇੱਧਰਲੇ ਪਾਸੇ ਨੂੰ ਆਉਂਦੇ ਨੇ, ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਨੇ, ਚੇਅਰਮੈਨ ਇਹਨਾਂ ਨੂੰ ਦਿੱਤੀ ਹੋਈ ਹੈ, ਇਹਨਾਂ ਦੇ ਉੱਤੇ ਪਾਰਟੀ ਭਰੋਸਾ ਜਤਾਊਗੀ?
ਹੂੰ ਹੂੰ
ਕਿਉਂਕਿ ਪੋਸਟਰਾਂ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ, ਪੋਸਟਰ ਇਹਨਾਂ ਦੇ ਵੀ ਨਜ਼ਰ ਆ ਰਹੇ ਨੇ, ਪੋਸਟਰ ਇਹਨਾਂ ਦੇ ਵੀ ਨਜ਼ਰ ਆ ਰਹੇ ਨੇ ਔਰ ਪੋਸਟਰ ਰਾਜੀਵ ਸ਼ਰਮਾ ਦੇ ਵੀ ਨਜ਼ਰ ਆ ਰਹੇ ਨੇ।
ਔਰ ਹੂੰ
ਰਾਜੀਵ ਸ਼ਰਮਾ ਨੂੰ ਹਾਲਾਂਕਿ ਗੁਰਦਾਸਪੁਰ ਲੋਕ ਸਭਾ ਹਲਕੇ ਦਾ ਇੰਚਾਰਜ ਲਗਾਇਆ ਹੋਇਆ ਹੈ, ਰਾਜੀਵ ਸ਼ਰਮਾ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਇੰਚਾਰਜ ਵੀ ਨੇ, ਤਾਂ ਪੋਸਟਰ ਇਹਨਾਂ ਦੇ ਵੀ ਨਜ਼ਰ ਆਉਂਦੇ ਨੇ।
ਹੂੰ ਹੂੰ
ਪਰ ਰਮਨ ਬਹਿਲ ਹਾਲਾਂਕਿ ਪਾਰਟੀ ਨੂੰ ਜ਼ਰੂਰ ਇਹ ਕਹਿ ਰਹੇ ਹੋਣਗੇ ਕਿ ਮੈਨੂੰ ਦਿੱਤਾ ਜਾਵੇ ਮੌਕਾ, ਮੈਂ ਕੰਟੈਸਟ ਕਰ ਸਕਦਾ, ਪਰ ਪਾਰਟੀ ਉਹ ਹੈਵੀ ਵੇਟ ਚੈਂਪੀਅਨਸ਼ਿਪ ਦੇ ਵਿੱਚ ਚਿਹਰਾ ਉਸ ਤਰੀਕੇ ਦਾ ਹੈਵੀ ਕਿਸ ਤਰੀਕੇ ਦਾ ਲੱਭਦੀ ਹੈ, ਉਹ ਦੇਖਣ ਵਾਲੀ ਗੱਲ ਰਹੂਗੀ। ਜਗਰੂਪ ਸੇਖਵਾਂ ਦਾ ਜੇ ਆਪਾਂ ਜ਼ਿਕਰ ਕਰਦੇ ਹਾਂ, ਚੋਣ ਵੀ ਲੜ ਚੁੱਕੇ ਨੇ ਔਰ ਜਨਰਲ ਸਕੱਤਰ ਨੇ।
ਲੜ ਚੁੱਕੇ ਚੋਣ, ਹੂੰ ਹੂੰ ਵੱਡੀ ਭੂਮਿਕਾ ਨਿਭਾਈ ਹੈ, ਬਿਲਕੁਲ।
ਜਲੰਧਰ ਚੋਣ ਦੇ ਵਿੱਚ ਵੱਡੀ ਇਹਨਾਂ ਨੇ ਭੂਮਿਕਾ ਨਿਭਾਈ ਸੀ, ਉੱਥੇ ਬਹੁਤ ਐਕਟਿਵ ਰਹੇ ਸੀਗੇ।
ਔਰ ਦੂਜੀ ਗੱਲ ਇਹ ਕਿ ਪੰਜਾਬ ਦੇ ਤਾਂ ਲੀਡਰਾਂ ਦੇ ਚਹੇਤੇ ਹੈਗੀ ਹੈ, ਦਿੱਲੀ ਵਾਲਿਆਂ ਦੇ ਵੀ ਖਾਸ ਹੈ ਜਗਰੂਪ ਸੇਖਵਾਂ।
ਬਿਲਕੁਲ, ਦਿੱਲੀ ਦੇ ਨਾਲ ਕਾਫੀ ਨੇੜਤਾ ਇਹਨਾਂ ਦੀ। ਤਾਂ ਜਗਰੂਪ ਸੇਖਵਾਂ ਹੋਣੀ ਵੀ ਦੌੜ ਦੇ ਵਿੱਚ ਨੇ। ਔਰ ਉੱਥੇ ਹੀ ਡਾਕਟਰ ਕੇਡੀ ਸਿੰਘ ਦੀ ਗੱਲ ਕਰ ਲਈਏ, ਸਮਾਜ ਸੇਵਾ ਦੇ ਵਜੋਂ ਕੰਮ ਕਰ ਰਹੇ ਨੇ ਔਰ ਮਸ਼ਹੂਰ ਡਾਕਟਰ ਨੇ ਇਹ। ਪਠਾਨਕੋਟ ਏਰੀਆ ਦੇ ਵਿੱਚ ਇਹਨਾਂ ਦਾ ਵਧੀਆ ਰਸੂਖ ਹੈ, ਅੱਖਾਂ ਦੇ ਸਪੈਸ਼ਲ ਡਾਕਟਰ ਨੇ ਇਹ, ਸਪੈਸ਼ਲਿਸਟ ਨੇ।
ਸਪੈਸ਼ਲਿਸਟ। ਹੂੰ
ਔਰ ਡਾਕਟਰ ਕੇਡੀ ਸਿੰਘ ਹੋਣੀ ਹਾਲਾਂਕਿ ਕਦੇ ਵੀ ਇਹਨਾਂ ਨੇ ਕਲੇਮ ਨਹੀਂ ਕੀਤਾ, ਜਿਵੇਂ ਅਸੀਂ ਦੇਖਦੇ ਹਾਂ ਲੀਡਰ ਦੀ ਇੱਛਾ ਤਾਂ ਹੁੰਦੀ ਹੈ, ਪਰ ਉਹਨਾਂ ਨੇ ਕਦੀ ਕਿਹਾ ਨਹੀਂ। ਉਹ ਕਹਿੰਦੇ ਜੋ ਪਾਰਟੀ ਮੈਨੂੰ ਦਊਗੀ ਸੇਵਾ, ਮੈਂ ਕਰਨ ਲਈ ਤਿਆਰ ਹਾਂ। ਤਾਂ ਇੱਕ ਚਿਹਰਾ, ਇੱਕ ਆਪਾਂ ਕਹਿ ਸਕਦੇ ਹਾਂ ਹੈਵੀ ਚਿਹਰਾ ਇਹ ਵੀ ਨੇ ਡਾਕਟਰ ਕੇਡੀ ਸਿੰਘ ਹੋਣੀ, ਕਿਉਂਕਿ ਲੋਕਾਂ ਦੇ ਵਿੱਚ ਕਾਫੀ ਮਿਲਦੇ ਨੇ। ਜਦੋਂ ਹੜ੍ਹ ਆਏ ਗੁਰਦਾਸਪੁਰ ਵਾਲੇ ਪਾਸੇ ਤਾਂ ਉਹਨਾਂ ਨੇ ਆਪ ਜਾ ਜਾ ਕੇ ਉੱਥੇ ਲੋਕਾਂ ਦੇ ਨਾਲ ਸੇਵਾ ਕੀਤੀ, ਮੈਦਾਨ ਦੇ ਵਿੱਚ ਉਤਰੇ ਹੋਏ ਸੀਗੇ, ਟਰੈਕਟਰ ਟਰਾਲੀਆਂ ਦੇ ਵਿੱਚ ਬਹਿ ਬਹਿ ਕੇ ਜਾ ਕੇ ਲੋਕਾਂ ਨੂੰ ਰਿਲੀਫ ਕੈਂਪਾਂ ਦੇ ਵਿੱਚ ਉਹਨਾਂ ਦੀ ਆਈਸਾਈਟ ਚੈੱਕ ਕਰ ਰਹੇ ਸੀ, ਉਹਨਾਂ ਦੇ ਨਾਲ ਜੋ ਹੈ ਜਾ ਕੇ ਮਿਲ ਰਹੇ ਸੀ, ਉਹਨਾਂ ਦੇ ਵਾਸਤੇ ਕੰਮ ਕੀਤਾ ਜਾ ਰਿਹਾ ਸੀਗਾ।
ਹੂੰ ਹੂੰ
ਹੋਰ ਵੀ ਬਹੁਤ ਸਾਰੀਆਂ ਸਮਾਜ ਸੇਵੀ ਐਕਟੀਵਿਟੀਜ਼ ਜਿਹੜੀਆਂ ਨੇ ਉਹ ਨੋਬਲ ਕਾਜ਼ ਦੇ ਉੱਤੇ ਡਾਕਟਰ ਕੇਡੀ ਸਿੰਘ ਹੋਣੀ ਲਗਾਤਾਰ ਕਰਦੇ ਰਹਿੰਦੇ ਨੇ। ਤਾਂ ਪਾਰਟੀ ਦੇ ਕੋਲ ਇੱਕ ਹੈਵੀ ਆਪਾਂ ਫੇਸ ਦੀ ਜੇ ਗੱਲ ਕਰੀਏ ਤਾਂ ਡਾਕਟਰ ਕੇਡੀ ਸਿੰਘ ਵੀ ਇੱਥੇ ਨਜ਼ਰ ਆ ਰਹੇ ਨੇ। ਔਰ ਰਾਜੀਵ ਸ਼ਰਮਾ, ਜਿਵੇਂ ਮੈਂ ਜ਼ਿਕਰ ਕਰ ਹੀ ਚੁੱਕਿਆ ਵਿਕਰਮ, ਗੁਰਦਾਸਪੁਰ ਲੋਕ ਸਭਾ ਹਲਕੇ ਦਾ ਇਹਨਾਂ ਨੂੰ ਇੰਚਾਰਜ ਲਗਾਇਆ ਹੋਇਆ ਹੈ।
ਹੂੰ
ਤਾਂ ਕੀ ਜੇ ਇੰਚਾਰਜ ਲਗਾਇਆ ਤਾਂ ਪਾਰਟੀ ਇਹਨਾਂ ਦੇ ਉੱਤੇ ਭਰੋਸਾ ਜਤਾਊਗੀ, ਪੁਰਾਣੇ ਨਾਲ ਜੁੜੇ ਹੋਏ ਨੇ ਤਾਂ ਇਹਨਾਂ ਦੇ ਉੱਤੇ ਭਰੋਸਾ ਜਤਾਇਆ ਜਾਂਦਾ, ਜਾਂ ਫਿਰ ਨਵਿਆਂ ਦੇ ਵਿੱਚੋਂ, ਜਾਂ ਫਿਰ ਕੋਈ ਸਮੀਕਰਨ ਹੋਰ ਬਦਲਦੇ ਨੇ, ਕੋਈ ਹੋਰ ਸ਼ਿਫਟ ਕਰਾ ਕੇ ਇੱਧਰਲੇ ਪਾਸੇ ਲੈ ਕੇ ਆਇਆ ਜਾਂਦਾ ਔਰ ਉਸ ਨੂੰ ਕੰਟੈਸਟ ਕਰਾਇਆ ਜਾਂਦਾ, ਉਹ ਦੇਖਣ ਵਾਲੀ ਗੱਲ ਵਿਕਰਮ ਜ਼ਰੂਰ ਰਹੂਗੀ।
ਹਾਂ ਹੂੰ ਤਾਂ ਇਹ ਤਾਂ ਸੀ ਆਮ ਆਦਮੀ ਪਾਰਟੀ ਦੇ ਵੱਲੋਂ ਸੰਭਾਵਿਤ ਚਿਹਰੇ ਆ। ਤਾਂ ਹੁਣ ਲੈ ਚੱਲਦੇ ਤੁਹਾਨੂੰ ਕਾਂਗਰਸ ਵਾਲੇ ਬੰਨੇ।
ਜੀ
ਤਾਂ ਕਾਂਗਰਸ ਦੇ ਕੋਲੇ ਵੀ ਹੈਵੀ ਵੇਟ ਚਿਹਰੇ ਹੈਗੇ ਆ, ਤਾਂ ਵੱਡੇ ਵੱਡੇ ਚਿਹਰੇ ਆ।
ਬਿਲਕੁਲ।
ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਾਬਕਾ ਮੰਤਰੀ ਨੇ ਔਰ ਮੌਜੂਦਾ ਐਮਐਲਏ ਨੇ। ਚਰਨਜੀਤ ਕੌਰ ਬਾਜਵਾ ਪ੍ਰਤਾਪ ਸਿੰਘ ਬਾਜਵਾ ਹੁਣਾਂ ਦੇ ਵਾਈਫ ਨੇ। ਔਰ ਬਲਜੀਤ ਪਾੜਾ, ਬਲਜੀਤ ਪਾੜਾ ਜੋ ਨੇ ਵਰਿੰਦਰਮੀਤ ਸਿੰਘ ਪਾੜਾ ਹੁਣਾਂ ਦੇ ਭਰਾ ਨੇ ਔਰ ਉੱਥੇ ਪ੍ਰਧਾਨ ਵੀ ਨੇ, ਔਰ ਪਿੱਛੇ ਜੇ ਇਹਨਾਂ ਨੇ ਸ਼ਕਤੀ ਪ੍ਰਦਰਸ਼ਨ ਵੀ ਕਹਿੰਦੇ ਕੀਤਾ।
ਜੀ
ਤੇ ਅਮਰਦੀਪ ਸਿੰਘ ਚੀਮਾ, ਇਹ ਚਿਹਰੇ ਆ ਕਾਂਗਰਸ ਦੇ ਵੱਲੋਂ ਸੰਭਾਵਿਤ ਚਿਹਰੇ। ਤਾਂ ਜ਼ੋਰ ਲਾਇਆ ਜਾ ਰਿਹਾ ਕਾਂਗਰਸ ਦੇ ਵੱਲੋਂ ਖਾਸ ਤੌਰ ਤੇ। ਤਾਂ ਇਹਨਾਂ ਚਿਹਰਿਆਂ ਤੇ ਜ਼ਿਕਰ ਕਰਦੇ ਹਾਂ ਗਗਨ, ਸਭ ਤੋਂ ਪਹਿਲਾਂ ਤਾਂ ਬਾਜਵਾ ਸਾਹਿਬ ਤੇ ਆ ਜਾਂਦੇ। ਦੋ ਬਾਜਵਾ ਨੇ, ਇੱਕ ਤਾਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਦੂਜੇ ਬੰਨੇ ਚਰਨਜੀਤ ਕੌਰ ਬਾਜਵਾ।
ਜੀ ਬਿਲਕੁਲ। ਤ੍ਰਿਪਤਿੰਦਰ ਬਾਜਵਾ ਦੀ ਜੇਕਰ ਗੱਲ ਕਰੀਏ, ਹਾਲਾਂਕਿ ਕਹਿ ਰਹੇ ਨੇ ਕਿ ਓਪਨਲੀ ਤਾਂ ਨਹੀਂ ਇਹਨਾਂ ਦੇ ਵੱਲੋਂ ਜ਼ੋਰ ਲਗਾਇਆ ਜਾ ਰਿਹਾ, ਪਰ ਅੰਦਰ ਖਾਤੇ ਚਰਚਾਵਾਂ ਇਹਨਾਂ ਦੀਆਂ ਵੀ ਚੱਲ ਰਹੀਆਂ ਨੇ। ਕਿਉਂਕਿ ਤੁਸੀਂ ਦੇਖੋ, ਜੇ ਆਪਾਂ ਬਲਜੀਤ ਪਾੜਾ ਦਾ ਗੱਲ ਕਰਦੇ ਹਾਂ, ਬਲਜੀਤ ਪਾੜਾ ਜ਼ਰੂਰ ਕਲੇਮ ਕਰ ਰਹੇ ਨੇ ਔਰ ਬਲਜੀਤ ਪਾੜਾ ਦੇ ਸਾਹਮਣੇ ਜੇ ਨਾਮ ਆਉਂਦਾ ਹੈ ਚਰਨਜੀਤ ਕੌਰ ਬਾਜਵਾ ਦਾ, ਬਾਜਵਾ ਪਰਿਵਾਰ ਦਾ ਨਾਮ ਆਉਂਦਾ ਹੈ, ਤਾਂ ਇਹਨਾਂ ਦੇ ਵਾਈਫ ਨੂੰ ਜੋ ਹੈ ਕਿਹਾ ਜਾ ਰਿਹਾ ਕਿ ਸੀਟ ਦਿੱਤੀ ਜਾਵੇ।
ਹੂੰ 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 ਹੂੰ
ਹਾਲਾਂਕਿ ਇਸ ਤੋਂ ਪਹਿਲਾਂ ਇਹ ਇੱਕ ਵਾਰ ਚੋਣ ਲੜ ਵੀ ਚੁੱਕੇ ਨੇ, ਐਮਐਲਏ ਵੀ ਰਹੇ ਨੇ। ਤਾਂ ਚਰਨਜੀਤ ਕੌਰ ਬਾਜਵਾ ਉਹਨਾਂ ਦਾ ਨਾਮ ਵੀ ਚਰਚਾ ਦੇ ਵਿੱਚ ਹੈ, ਪਰ ਚਰਨਜੀਤ ਕੌਰ ਬਾਜਵਾ ਉਹਨਾਂ ਨੂੰ ਜੇ ਇਹਨਾਂ ਦੇ ਕੋਰ ਨੇ, ਇਹਨਾਂ ਦੀ ਜੁੰਡਲੀ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉੱਪਰ ਹਾਵੀ ਹੋਣਾ ਹੋਵੇ ਤਾਂ ਉਹ ਫਿਰ ਤ੍ਰਿਪਤਰਿੰਦਰ ਸਿੰਘ ਬਾਜਵਾ ਨੂੰ ਹਾਵੀ ਉੱਪਰ ਕੀਤਾ ਜਾ ਰਿਹਾ ਹੈ ਕਿ ਕਲੇਮ ਉਹਨਾਂ ਦਾ ਜ਼ਿਆਦਾ ਬਣਦਾ ਹੈ, ਤ੍ਰਿਪਤਰਿੰਦਰ ਸਿੰਘ ਬਾਜਵਾ ਨੂੰ ਚੋਣ ਲੜਾਈ ਜਾਵੇ।
ਹੂੰ
ਪਰ ਅੰਦਰ ਖਾਤੇ ਜਿਹੜੀ ਉਹਨਾਂ ਦੀ ਸਾਰੀ ਆਪਾਂ ਕਹਿ ਲਈਏ ਕਿ ਜਿਹੜੀ ਇਹਨਾਂ ਦੀ ਕੋਰ ਮੈਂਬਰ ਦੀ, ਇਹਨਾਂ ਦੀ ਸਾਰਿਆਂ ਦੀ ਟੀਮ ਹੈ, ਉਹ ਪਿੱਛੇ ਬੈਕਿੰਗ ਇਹਨਾਂ ਦੀ ਬਲਜੀਤ ਪਾੜੇ ਨੂੰ ਹੀ ਹੈ।
ਉਹ ਬਲਜੀਤ ਪਾੜਾ ਤੇ ਕਰ ਰਹੀ ਹੈ।
ਫਿਰ ਉਹ ਭਾਵੇਂ ਰੰਧਾਵਾ ਹੋਣ, ਸਰਕਾਰੀਆ ਹੋਣ, ਬਾਜਵਾ ਹੋਣ, ਤ੍ਰਿਪਤਰਿੰਦਰ ਬਾਜਵਾ ਆਪ ਹੋਣ, ਬਰਿੰਦਰਮੀਤ ਸਿੰਘ ਪਾੜਾ ਦੀ ਗੱਲ ਕਰ ਲਈਏ,
ਬਾਜਵਾ ਜਾਂ ਉਹਨਾਂ ਦੇ ਬ੍ਰਦਰ ਐਮਐਲਏ ਨੇ, ਔਰ ਸਭ ਤੋਂ ਵੱਧ ਕਾਂਗਰਸ ਸਭ ਤੋਂ ਵੱਧ ਮਾਰਜਨ ਨਾਲ ਜਿੱਤੇ ਹੋਏ ਆ, ਚੰਗਾ ਹੋਲਡ ਰੱਖਦੇ ਆ।
ਬਿਲਕੁਲ ਜੀ,
ਔਰ ਉੱਥੇ ਹੀ ਗੱਲਬਾਤ ਹੋਈ, ਇੱਕ ਸੋਰਸ ਨੇ ਬਹੁਤ ਕਲੋਜ਼ ਕਾਂਗਰਸ ਦੇ ਬੰਦੇ ਆ, ਉਹਨਾਂ ਨਾਲ ਸਾਡੀ ਗੱਲ ਹੋਈ, ਉਹ ਕਹਿੰਦੇ ਪਾੜਾ ਨੂੰ ਪੱਟਣ ਨੂੰ ਫਿਰਦੇ ਆ, ਬਾਕੀ ਬੀਜੇਪੀ ਵਾਲੇ ਵੀ ਅਪਰੋਚ ਕਰ ਰਹੇ ਆ ਕਹਿੰਦੇ, ਤੇ ਉਧਰ ਆਮ ਆਦਮੀ ਪਾਰਟੀ ਵੀ ਅਪਰੋਚ ਕਰ ਰਹੀ ਹੈ।
ਹੂੰ ਹੂੰ ਬਿਲਕੁਲ, ਹੂੰ ਹੂੰ ਹੂੰ
ਜਿੱਤੇ ਹੋਏ ਐਮਐਲਏ ਨੂੰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਅਸੀਂ ਲੈ ਜਾਈਏ ਖਿੱਚ ਕੇ, ਪਰ ਇਹ ਇਸ ਤਰ੍ਹਾਂ ਦੀਆਂ ਤਾਂ ਹਾਲਾਂਕਿ ਦੱਸਿਆ ਜਾ ਰਿਹਾ ਕਿ ਵਰਿੰਦਰਮੀਤ ਪਾੜਾ ਹੋਣਾ ਨੂੰ ਪੂਰਾ ਜ਼ੋਰ ਹਾਈ ਕਮਾਨ ਵੱਲੋਂ ਕਹਿੰਦੇ ਕਿ ਫੋਨ ਆ ਰਹੇ ਆ ਕਿ ਤੁਸੀਂ ਤਿਆਰੀ ਕਰੋ, ਤੁਹਾਨੂੰ ਇਲੈਕਸ਼ਨ ਲੜਾਉਣਾ, ਪਰ ਉਹ ਆਪਦੇ ਭਰਾ ਤੇ ਲੱਗੇ ਹੋਏ ਆ, ਕਹਿੰਦੇ ਕਿ ਨਹੀਂ ਬਲਜੀਤ ਪਾੜਾ ਨੂੰ ਲੜਾਓ ਇਲੈਕਸ਼ਨ।
ਜੀ ਬਿਲਕੁਲ। ਔਰ ਦੂਸਰੇ ਪਾਸੇ ਅਮਰਦੀਪ ਸਿੰਘ ਜੀ ਬਿਲਕੁਲ, ਅਮਰਦੀਪ ਸਿੰਘ ਚੀਮਾ ਦੀ ਗੱਲ ਕਰ ਲਈਏ ਤਾਂ ਪੁਰਾਣੇ ਕਾਂਗਰਸ ਦੇ ਨਾਲ ਇਹ ਜੁੜੇ ਹੋਏ ਨੇ ਔਰ ਖਾਸ ਗੱਲ ਇਹ ਹੈ ਕਿ 1910 ਬੂਥਾਂ ਦੇ ਉੱਤੇ ਜਾ ਕੇ ਇਹਨਾਂ ਨੇ ਆਪ ਲੋਕਾਂ ਦੇ ਨਾਲ ਗੱਲਬਾਤ ਵੀ ਕਰ ਲਈ ਹੈ। ਉੱਥੇ ਬੂਥਾਂ ਦੇ ਨਾਲ ਯਾਨੀ ਕਿ 4 ਲੱਖ ਲੋਕਾਂ ਦੇ ਵਿੱਚ ਇਹ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਕੰਮ ਕਰਦੇ ਹੋਏ ਆ ਰਹੇ ਨੇ।
ਇਹ ਯੋਜਨਾ ਖਾਸ ਤੌਰ ਪ੍ਰਧਾਨ ਮੰਤਰੀ ਮੋਦੀ ਹੁਣਾਂ ਦੇ ਵੀ ਟੱਚ 'ਚ ਰਹੇ ਆ।
ਜੀ ਬਿਲਕੁਲ, ਉਹ ਮਤਲਬ ਕਾਫੀ ਇੰਟੈਲੈਕਚੁਅਲ ਇਹਨਾਂ ਦੇ ਕੋਲ ਨੌਲੇਜ ਹੈਗੀ ਹੈ, ਕਾਫੀ ਇੰਟੈਲੈਕਚੁਅਲ ਨੇ।
ਹੂੰ
ਔਰ ਤੁਸੀਂ ਦੇਖਿਆ ਹੋਊਗਾ ਜੇ ਇਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਦੀ ਗੱਲ ਕਰੀਏ ਤਾਂ ਕਦੀ ਵੀ ਇਹ ਦੂਸ਼ਣਬਾਜ਼ੀ ਵਾਲੀ ਪੋਲਿਟਿਕਸ ਕਰਦੇ ਹੋਏ ਨਜ਼ਰ ਨਹੀਂ ਆਉਂਦੇ, ਹਮੇਸ਼ਾ ਇਸ਼ੂਜ਼ ਨੂੰ ਰੇਜ਼ ਕਰਦੇ ਹੋਏ ਨਜ਼ਰ ਆਉਂਦੇ ਨੇ।
ਹੂੰ
ਔਰ ਖਾਸ ਤੌਰ ਦੇ ਉੱਤੇ ਗੁਰਦਾਸਪੁਰ ਦੇ ਇਸ਼ੂਜ਼, ਗੁਰਦਾਸਪੁਰ ਦੇ ਵਿੱਚ ਕਿਵੇਂ ਇੰਡਸਟਰੀ ਲੈ ਕੇ ਆਈ ਜਾ ਸਕਦੀ ਹੈ, ਗੁਰਦਾਸਪੁਰ ਦੇ ਵਿੱਚ ਕਿਵੇਂ ਗੁਰਦਾਸਪੁਰ ਨੂੰ ਤਰੱਕੀ ਦੀ ਰਾਹ ਦੇ ਉੱਤੇ ਲੈ ਕੇ ਜਾਇਆ ਜਾ ਸਕਦਾ, ਕਿਉਂਕਿ ਬਹੁਤੀ ਵਾਰ ਇਹੀ ਹੁੰਦਾ ਕਿ ਅਸੀਂ ਦੇਖਦੇ ਹਾਂ ਕਿ ਲੀਡਰ ਇੱਕ ਦੂਸਰੇ ਤੋਂ ਇਲਜ਼ਾਮਬਾਜ਼ੀਆਂ ਜ਼ਰੂਰ ਲਗਾਉਂਦੇ ਨੇ, ਪਰ ਜਿਹੜੇ ਆਪਣੇ ਹਲਕੇ ਦੀਆਂ ਸਮੱਸਿਆਵਾਂ ਹੋਣ, ਹਲਕੇ ਦੇ ਪ੍ਰੋਬਲਮਸ ਹੋਣ, ਉਹਨਾਂ ਨੂੰ ਕਦੀ ਵੀ ਜਨਤਕ ਤੌਰ ਦੇ ਉੱਤੇ ਉਹ ਜ਼ਿਕਰ ਹੀ ਨਹੀਂ ਕਰਦੇ ਉਹਨਾਂ ਦੇ।
ਹੂੰ
ਤਾਂ ਇਹਨਾਂ ਦੀ ਵੀਡੀਓਜ਼ ਜਿਹੜੀਆਂ ਅਸੀਂ ਦੇਖਦੇ ਹੁੰਦੇ ਆ ਤਾਂ ਇਹ ਹਮੇਸ਼ਾ ਗੁਰਦਾਸਪੁਰ ਨੂੰ ਲੈ ਕੇ, ਗੁਰਦਾਸਪੁਰ ਦੇ ਇਸ਼ੂਜ਼ ਨੂੰ ਲੈ ਕੇ, ਇਸ਼ੂ ਬੇਸਡ ਪੋਲਿਟਿਕਸ ਜਿਹੜੀ ਹੋਣੀ ਚਾਹੀਦੀ ਹੈ ਅਸਲ ਦੇ ਵਿੱਚ।
ਇਸ਼ੂਜ਼ ਦੀ ਪੋਲਿਟਿਕਸ ਕਰਦੇ ਆ। ਹੂੰ
ਔਰ ਪਿੱਛੇ ਜੇ ਇਹ ਇੱਕ ਦੋ ਦਿਨ ਪਹਿਲਾਂ ਮੱਲਿਕਾਰਜੁਨ ਖੜਗੇ ਨਾਲ ਮੁਲਾਕਾਤ ਕਰਕੇ ਆਏ ਨੇ ਦਿੱਲੀ ਦੇ ਵਿੱਚ, ਉੱਥੇ ਜਾ ਕੇ ਉਹਨਾਂ ਦੀ ਕੀ ਗੱਲਬਾਤ ਹੋਈ ਹੋਊਗੀ, ਕਿਵੇਂ ਉਹਨਾਂ ਨੇ ਦੱਸਿਆ ਹੋਊਗਾ ਕਿ ਮੇਰੀ ਤਿਆਰੀਆਂ ਚੱਲ ਰਹੀਆਂ ਨੇ। ਤਾਂ ਅਮਰਦੀਪ ਸਿੰਘ ਚੀਮਾ ਵੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਹੈਵੀਵੇਟ ਨਾਮ ਇਹਨਾਂ ਦਾ ਨਿਕਲ ਕੇ ਸਾਹਮਣੇ ਆ ਰਿਹਾ ਹੈ।
ਹੂੰ
ਤਾਂ ਮੈਦਾਨ ਦੇ ਵਿੱਚ ਤਿੰਨੋਂ ਨਾਮ ਨੇ, ਹਾਲਾਂਕਿ ਇਧਰਲੇ ਪਾਸੋਂ ਦੀ ਇਹਨੂੰ ਆਪਾਂ 1 2 3 ਕਰ ਲਈਏ ਜਾਂ ਇਧਰਲੇ ਪਾਸੋਂ 1 2 3 ਕਰ ਲਈਏ, ਇਹ ਪਾਰਟੀ ਨੇ ਫੈਸਲਾ ਲੈਣਾ ਹੈ।
ਹਾਂ
ਪਰ ਬਾਜਵਾ ਪਰਿਵਾਰ ਵੀ ਜ਼ਰੂਰ ਕੋਸ਼ਿਸ਼ਾਂ ਕਰ ਰਿਹਾ ਕਿ ਟਿਕਟ ਮਿਲੇ ਔਰ ਉੱਥੇ ਹੀ ਬਲਜੀਤ ਪਾੜਾ ਉਹਨਾਂ ਦੇ ਬ੍ਰਦਰ ਕੋਸ਼ਿਸ਼ਾਂ ਕਰ ਰਹੇ ਨੇ, ਇਹਨਾਂ ਦੀ ਸਾਰੀ ਜਿਹੜੀ ਟੀਮ ਹੈ, ਗਰੁੱਪ ਹੈ ਜਿਹੜਾ, ਉਹ ਕੋਸ਼ਿਸ਼ਾਂ ਕਰ ਰਿਹਾ ਹੈ।
ਹੂੰ ਹੂੰ
ਚੀਮਾ ਤਾਂ ਲੱਗੇ ਹੀ ਹੋਏ ਨੇ। ਚੀਮਾ ਹਾਲਾਂਕਿ ਇਦਾਂ ਨਹੀਂ ਹੈ ਕਿ ਚੀਮਾ ਜਿਹੜੇ ਨੇ ਉਹ ਕਿਸੇ ਧੜੇ ਦੇ ਨਾਲ ਲੱਗ ਕੇ ਪੋਲਿਟਿਕਸ ਕਰ ਰਹੇ ਹੋਣ, ਤਾਂ ਸਿੰਗਲ ਮੈਨ ਇੱਕ ਪੋਲਿਟਿਕਸ ਜਿਹੜੀ ਹੈ ਇੱਕ ਤਰੀਕੇ ਦੀ ਇਹਨਾਂ ਦੀ ਨਜ਼ਰ ਆਉਂਦੀ ਹੈ।
ਹੂੰ
ਤਾਂ ਉੱਥੇ ਰਜਿੰਦਰ ਸਿੰਘ ਬਾਜਵਾ ਜਿਹੜੇ ਨੇ ਉਹ ਵੀ ਇਸ ਰੇਸ ਦੇ ਵਿੱਚ ਆ ਸਕਦੇ ਨੇ, ਇਹਨਾਂ ਦਾ ਨਾਮ ਵੀ ਵਿਚਾਰਿਆ ਜਾ ਸਕਦਾ ਵਿਕਰਮ।
ਹੂੰ ਪਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਹੁਣੀ ਪਿਛਲੇ ਲੰਬੇ ਸਮੇਂ ਤੋਂ ਸਾਇਲੈਂਟ ਆ, ਪਾਰਟੀ ਦੀਆਂ ਮੀਟਿੰਗਾਂ ਵਗੈਰਾ 'ਚ ਕਹਿੰਦੇ ਜਾਂਦੇ, ਪਰ ਵੈਸੇ ਕਿਸੇ ਮਸਲੇ ਨੂੰ ਲੈ ਕੇ ਕਹੀਏ ਜਾਂ ਫਿਰ ਜਿਸ ਤਰੀਕੇ ਦੇ ਨਾਲ ਐਕਟਿਵ ਪੋਲਿਟਿਕਸ 'ਚ ਪਿਛਲੇ ਥੋੜੇ ਦਿਨਾਂ ਤੋਂ ਪਤਾ ਨਹੀਂ ਮੀਡੀਆ ਦੇ ਵਿੱਚ, ਹਾਂ
ਬਿਲਕੁਲ, ਕਿਉਂਕਿ ਮੀਡੀਆ ਦੇ ਵਿੱਚ ਚਰਚਾਵਾਂ ਨਹੀਂ ਹੈ, ਮੀਡੀਆ ਦੇ ਵਿੱਚ ਕੋਈ ਬਿਆਨਬਾਜ਼ੀਆਂ ਨੇ, ਤੇ ਇਸ ਕਰਕੇ ਬਾਜਵਾ ਸਾਹਿਬ ਹੋਣੀ ਲੱਗਦਾ ਕਿ ਸਾਇਲੈਂਟ ਤਰੀਕੇ ਦੇ ਨਾਲ ਹੀ ਆਪਣੀ ਪੋਲਿਟਿਕਸ ਕਰ ਰਹੇ ਨੇ।
ਵੈਸੇ ਵੀ ਜ਼ਿਆਦਾਤਰ ਸਾਇਲੈਂਟ ਰਹਿੰਦੇ ਆ, ਪਰ ਜਦੋਂ ਕੈਪਟਨ ਨੂੰ ਲਾਹੁਣਾ ਸੀਗਾ ਉਦੋਂ ਬਾਜਵਾ ਹੁਣੀ ਚੱਲੇ ਸੀ ਨਾਲ, ਬਾਜਵਾ ਦੇ ਘਰ 'ਚ ਮੀਟਿੰਗਾਂ ਹੋਈਆਂ।
ਬਿਲਕੁਲ ਬਿਲਕੁਲ, ਹਾਂ, ਉਹ ਸਭ ਤੋਂ ਮੂਹਰੇ ਸੀ ਔਰ ਬਾਜਵਾ ਉਹਨਾਂ ਦੇ ਘਰ ਦੇ ਵਿੱਚ ਹੀ ਮੀਟਿੰਗ ਹੋਈ ਸੀ। ਪਹਿਲੀ ਮੀਟਿੰਗ ਜਿਹੜੀ ਹੋਈ ਸੀ ਉਹ ਬਾਜਵਾ ਉਹਨਾਂ ਦੇ ਘਰ ਦੇ ਵਿੱਚ ਹੀ ਮੀਟਿੰਗ ਹੋਈ ਸੀ।
ਹਾਂ
ਹਾਲਾਂਕਿ ਦੂਸਰੇ ਪਾਸੇ ਪਿਛਲੇ ਘਰ ਦੇ ਵਿੱਚ ਚੰਨੀ ਉਹਨਾਂ ਦੇ ਘਰ ਵੀ ਮੀਟਿੰਗਾਂ ਹੋ ਰਹੀਆਂ ਸੀ, ਪਰ ਬਾਜਵਾ ਉਹਨਾਂ ਦੇ ਘਰ ਹੀ ਸਾਰਾ ਜੋ ਤਾਮਝਾਮ ਸੀਗਾ, ਜੋ ਮੀਟਿੰਗਾਂ ਸੀਗੀਆਂ, ਉਹ ਰੱਖੀਆਂ ਗਈਆਂ ਸੀਗੀਆਂ।
ਹਾਂ, ਜੇ ਮੁੱਖ ਸਰਗਨਾ ਜਾਂ ਮੁੱਖ ਪਲੈਨਿੰਗ ਸੀ ਜਿਹੜੀ ਉਹ ਇਹਨਾਂ ਦੇ ਘਰਾਂ ਤੋਂ ਸ਼ੁਰੂ ਹੋਈ ਹੈ ਗਗਨ।
ਬਿਲਕੁਲ ਜੀ ਜੀ ਜੀ।
ਹਾਂ,
ਔਰ ਅਗਲੀ ਜੇ ਆਪਾਂ ਗੱਲ ਕਰਦੇ ਹਾਂ ਪਾਰਟੀ ਦੀ ਤਾਂ ਅਕਾਲੀ ਦਲ, ਹਾਲਾਂਕਿ
ਅਕਾਲੀ ਦਲ ਕੀ ਕਰ ਰਿਹਾ? ਤਾਂ ਅਕਾਲੀ ਦਲ ਦੇ ਨਾਂ ਜਿਹੜੇ ਆ ਉਹ ਤਿੰਨ ਨਾਂ, ਸੁੱਚਾ ਸਿੰਘ।
ਕਿਉਂਕਿ ਬਹੁਤ ਚੀਜ਼ਾਂ ਅਲਾਈਅੰਸ ਦੇ ਉੱਤੇ ਨਿਰਭਰ ਕਰਦੀਆਂ ਨੇ।
ਹਾਂ ਬਿਲਕੁਲ ਬਿਲਕੁਲ, ਔਰ ਇਹ ਨਾਮ ਚੇਂਜ ਵੀ ਹੋ ਸਕਦੇ, ਕਿਉਂਕਿ ਜੇ ਅਲਾਈਅੰਸ ਹੋ ਗਿਆ ਫਿਰ ਤਾਂ ਸਾਰੀ ਬਾਜੀ ਪਲਟ ਜਾਣੀ ਹੈ, ਫਿਰ ਤਾਂ ਸਾਰਾ ਗੇਮ ਘੁੰਮ ਜਾਣੀ ਹੈ, ਚੇਂਜ ਹੋ ਜਾਣੀ ਸਾਰੀ ਸਾਰੀ।
ਜੀ
ਤਾਂ ਪਰ ਫਿਲਹਾਲ ਅਲਾਈਅੰਸ ਨਹੀਂ ਹੈ, ਇਸ ਕਰਕੇ ਤਿੰਨ ਨਾਂ ਨੇ, ਸੁੱਚਾ ਸਿੰਘ ਛੋਟੇਪੁਰ ਵੱਡਾ ਨਾਂ ਹੈ ਔਰ ਰਵੀਕਰਨ ਸਿੰਘ ਕਾਹਲੋਂ, ਰਵੀਕਰਨ ਸਿੰਘ ਕਾਹਲੋਂ ਛੋਟੇ ਜਿਹੇ ਮਾਰਜਨ ਨਾਲ ਸੁਖਜਿੰਦਰ ਰੰਧਾਵਾ ਤੋਂ ਹਾਰੇ ਹੈ, ਔਰ ਗੁਰਇਕਬਾਲ ਸਿੰਘ ਮਾਹਲ।
ਜੀ ਜੀ ਹਾਂ ਜੀ
ਤਾਂ ਤਿੰਨੋਂ ਵੱਡੇ ਨਾਂ ਨੇ ਅਕਾਲੀ ਦਲ ਦੇ, ਔਰ ਚੌਥਾ ਤਾਂ ਸਾਈਨ ਹੈ, ਕੋਈ ਹੋਰ ਦੇਖਣਾ ਹੋਊਗਾ ਕੀ ਬਣਦਾ। ਜੇ ਅਲਾਈਅੰਸ ਹੋ ਗਿਆ ਤਾਂ ਫਿਰ ਤਾਂ ਕੋਈ ਹੋਰ ਹੋ ਹੀ ਜਾਣਾ ਗਗਨ।
ਜੀ ਬਿਲਕੁਲ। ਔਰ ਛੋਟੇਪੁਰ ਉਹਨਾਂ ਦੀ ਗੱਲ ਕਰ ਲਈਏ ਤਾਂ ਆਲਰੇਡੀ ਕਿਉਂਕਿ ਆਮ ਆਦਮੀ ਪਾਰਟੀ ਤੋਂ ਚੋਣ ਲੜ ਚੁੱਕੇ ਨੇ, ਅਕਾਲੀ ਦਲ ਚ ਹਾਲਾਂਕਿ ਘਰ ਵਾਪਸੀ ਕੀਤੀ ਉਹਨਾਂ ਨੇ, ਦੁਬਾਰਾ ਫਿਰ ਅਕਾਲੀ ਦਲ ਦੇ ਪਾਰਟੀ ਦੇ ਕੋਰ ਮੈਂਬਰ ਰਹੇ ਨੇ, ਤਾਂ ਛੋਟੇਪੁਰ ਉਹਨਾਂ ਨੂੰ ਵੀ ਪਾਰਟੀ ਜੋ ਹੈ ਉਹ ਅੱਗੇ ਕਰ ਸਕਦੀ ਹੈ, ਚੋਣ ਲੜਾ ਸਕਦੀ ਹੈ।
ਕੋਰ ਮੈਂਬਰ ਰਹੇ ਆਮ ਆਦਮੀ ਪਾਰਟੀ ਦੇ।
ਹਾਲਾਂਕਿ ਰਵੀਕਰਨ ਕਾਹਲੋਂ ਦੇ ਜੇਕਰ ਆਪਾਂ ਜ਼ਿਕਰ ਕਰਦੇ ਹਾਂ ਤਾਂ ਰਵੀਕਰਨ ਕਾਹਲੋਂ ਦਾ ਵੀ ਇੱਕ ਵਧੀਆ ਹੋਲਡ ਰਿਹਾ। ਬਹੁਤ ਟਫ ਫਾਈਟ ਜਿਹੜੀ ਸੀ ਇਹਨਾਂ ਨੇ ਸੁਖਜਿੰਦਰ ਰੰਧਾਵਾ ਨੂੰ ਦਿੱਤੀ ਸੀ, ਅਖੀਰਲੇ ਟਾਈਮਾਂ ਤੱਕ ਜਿਹੜੇ ਗੇੜ ਚੱਲ ਰਹੇ ਸੀਗੇ।
ਔਰ ਉਸ ਸਮੇਂ ਦੇ ਵਿੱਚ ਗਗਨ ਜਦੋਂ ਅਕਾਲੀ ਦਲ ਦੇਖੋ ਵੱਡੇ ਵੱਡੇ ਚਿਹਰੇ,
ਜੀ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ।
ਪ੍ਰਕਾਸ਼ ਸਿੰਘ ਬਾਦਲ ਹੋਣੀ, ਸੁਖਬੀਰ ਬਾਦਲ ਹੋਣੀ, ਵੱਡੇ ਵੱਡੇ ਬਿਕਰਮ ਮਜੀਠੀਆ ਹੋਣੀ, ਵੱਡੇ ਵੱਡੇ ਚਿਹਰੇ।
ਹੂੰ ਹੂੰ
ਹਾਲਾਂਕਿ ਬਿਕਰਮ ਮਜੀਠੀਆ ਦਾ ਆਪਦੇ ਇਲਾਕੇ 'ਚ ਰਸੂਖ ਬੜਾ ਜ਼ਬਰਦਸਤ ਹੈ, ਆਪਦੀ ਪਤਨੀ ਨੂੰ ਇਲੈਕਸ਼ਨ ਜਿਤਾ ਦਿੱਤਾ ਉਹਨਾਂ ਨੇ, ਪਰ ਉਹ ਤਾਂ ਨਵਜੋਤ ਸਿੱਧੂ ਦੇ ਨਾਲ ਟਸਲ ਉਹਨਾਂ ਦੀ ਹੋ ਗਈ, ਜਿਸ ਕਰਕੇ ਉਹ ਹਾਰ ਗਏ, ਨਹੀਂ ਤਾਂ ਮਜੀਠੀਆ ਹੁਣੀ ਪੱਕਾ ਵਿਧਾਨ ਸਭਾ ਦੇ ਵਿੱਚ ਹੁੰਦੇ।
ਬਿਲਕੁਲ ਜੀ। ਹੂੰ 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 ਜੀ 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 ਜੀ
ਪਰ ਰਵੀ ਕਰਨ ਕਾਹਲੋਂ ਹੁਣੀ ਵੀ ਬਹੁਤ ਜ਼ਬਰਦਸਤ ਹੋਲਡ ਹੈ ਇਹਨਾਂ ਦਾ ਆਪਦੇ ਇਲਾਕੇ ਦੇ ਵਿੱਚ, ਫੈਨ ਫੋਲੋਇੰਗ ਵੀ ਜ਼ਬਰਦਸਤ ਹੈ ਇਹਨਾਂ ਦੀ, ਔਰ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਵੀ ਅੱਜ ਕੱਲ੍ਹ, ਜਿਸ ਤਰੀਕਾ ਰੀਲਾਂ ਵਾਲੇ ਮਸਲੇ 'ਚ ਵੀ ਕਾਹਲੋਂ ਦੀ ਚੰਗੀ ਫੈਨ ਫੋਲੋਇੰਗ ਹੈ।
ਹੂੰ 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 ਰੀਲਾ ਵਾਲੇ ਬਿਲਕੁਲ
ਤਾਂ ਗੁਰਇਕਬਾਲ ਸਿੰਘ ਮਾਹਲ ਹੁਣੀ ਵੀ ਚੰਗਾ ਨਾਂ ਹੈ ਇਲਾਕੇ ਦੇ ਵਿੱਚ ਗਗਨ।
ਬਿਲਕੁਲ। ਤਾਂ ਇਹ ਚਿਹਰੇ ਜਿਹੜੇ ਨੇ ਕੋਸ਼ਿਸ਼ਾਂ ਜ਼ਰੂਰ ਕਰ ਰਹੇ ਹੋਣਗੇ, ਹਾਲਾਂਕਿ ਇਹਨਾਂ ਨੂੰ ਪਤਾ ਹੀ ਹੈ ਅਲਾਈਅੰਸ ਆਲਮੋਸਟ ਵਿਕਰਮ 99% ਤਾਂ ਹੋ ਹੀ ਚੁੱਕਿਆ ਹੈ, ਤਾਂ ਉਹ ਇਹੀ ਸੋਚਦੇ ਨੇ ਕਿ ਕਿਉਂ ਅਸੀਂ ਆਪਣੇ ਰਿਸੋਰਸਿਸ ਵੇਸਟ ਕਰੀਏ, ਕਿਉਂ ਅਸੀਂ ਮੈਦਾਨ ਦੇ ਵਿੱਚ ਜਾ ਕੇ ਕਿਉਂ ਆਪਣਾ ਟਾਈਮ ਵੀ ਵੇਸਟ ਕਰੀਏ। ਤਾਂ ਜੇ ਸਭ ਕੁਝ ਚੀਜ਼ਾਂ ਉਹਨਾਂ ਦੇ ਵੱਲੋਂ ਇਹੀ ਵਾਚੀਆਂ ਜਾ ਰਹੀਆਂ ਨੇ, ਇਹੀ ਦੇਖਿਆ ਜਾ ਰਿਹਾ ਹੈ ਕਿ ਕਦੋਂ ਅਲਾਈਅੰਸ ਹੁੰਦਾ ਹੈ ਆਫੀਸ਼ੀਅਲ ਤੌਰ ਦੇ ਉੱਤੇ, ਕਦੋਂ ਅਲਾਈਅੰਸ ਦੀ ਚਰਚਾਵਾਂ ਹੁੰਦੀਆਂ ਨੇ। ਔਰ ਰਵੀਕਰਨ ਕਾਹਲੋਂ ਹਾਲਾਂਕਿ ਥੋੜੇ ਨਾਰਾਜ਼ ਵੀ ਰਹੇ ਪਿੱਛੇ ਜਿਹੜੀਆਂ ਬੈਠਕਾਂ ਹੋਈਆਂ, ਬੀਬੀ ਜਗੀਰ ਕੌਰ, ਚੰਦੂ ਮਾਜਰਾ ਵਾਲੇ ਗਰੁੱਪ ਦੀ ਜਿਹੜੀਆਂ ਬੈਠਕਾਂ ਹੁੰਦੀਆਂ ਸੀਗੀਆਂ, ਜਿਹਦੇ ਵਿੱਚ ਕਿਹਾ ਸੀ ਕਿ ਇਹ ਬਾਗੀ ਹੋ ਗਏ ਸਾਰੇ, ਤਾਂ ਉਹ ਕਿਹਾ ਸੀ ਕਿ ਬਾਗੀ ਨਹੀਂ ਹੋਏ, ਹਾਲਾਂਕਿ ਕੱਲ੍ਹ ਉਹਨਾਂ ਦੇ ਘਰੇ ਹੀ ਉਹ ਬੈਠਕਾਂ ਹੋਈਆਂ ਸੀਗੀਆਂ। ਤਾਂ ਇਹ ਨਾਮ ਸੰਭਾਵਿਤ ਚਿਹਰਿਆਂ ਦੇ ਵਿੱਚੋਂ ਅਕਾਲੀ ਦਲ ਦੇ ਵੀ ਨਜ਼ਰ ਆ ਰਹੇ ਨੇ, ਪਰ ਮੈਨੂੰ ਲੱਗਦਾ ਕਿਉਂਕਿ ਸੀਟ ਇਹ ਬੀਜੇਪੀ ਦੇ ਕੋਲ ਜਾਣੀ ਹੈ ਤਾਂ ਬੀਜੇਪੀ ਦੇ ਹੀ ਉਮੀਦਵਾਰ ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ ਜਾਊਗਾ ਔਰ ਅਲਾਈਅੰਸ ਜੋ ਹੈ ਆਲਮੋਸਟ ਡਨ ਹੀ ਹੈ। ਤਾਂ ਦੇਖਣਾ ਹੋਊਗਾ ਕਿ ਅਲਾਈਅੰਸ ਤੋਂ ਬਾਅਦ ਅਕਾਲੀ ਦਲ ਔਰ ਭਾਜਪਾ ਦੀ ਕੀ ਤਸਵੀਰ ਨਜ਼ਰ ਆਉਂਦੀ ਹੈ।
ਤਾਂ ਦੇਖਣਾ ਹੋਏਗਾ ਕਿ ਤਸਵੀਰ ਨਿਕਲ ਕੇ ਕੀ ਆਉਂਦੀ ਹੈ। ਤਾਂ ਇਹ ਇੱਕ ਵਾਰ ਸਾਰੇ ਚਿਹਰੇ ਹੈ ਇਹ ਜਿਹੜੇ ਤੁਸੀਂ ਦੇਖ ਲਓ ਫੁੱਲ ਸਕਰੀਨ ਤੇ।
ਇੱਕ ਵਾਰ ਸਾਰੇ ਚਿਹਰੇ,
ਤਾਂ ਬੀਜੇਪੀ ਦੇ ਵੱਲੋਂ ਉਮੀਦਵਾਰ ਕੌਣ ਹੋਏਗਾ? ਸੰਭਾਵਿਤ ਨਾਂ ਸੁਨੀਲ ਕੁਮਾਰ ਜਾਖੜ ਹੁਣੀ ਪ੍ਰਧਾਨ ਨੇ ਬੀਜੇਪੀ ਦੇ, ਔਰ ਫਤਿਹ ਜੰਗ ਸਿੰਘ ਬਾਜਵਾ, ਕਵਿਤਾ ਖੰਨਾ, ਅਸ਼ਵਨੀ ਸ਼ਰਮਾ, ਕੰਗਨਾ ਰਣੌਤ। ਉਧਰੋਂ ਆਮ ਆਦਮੀ ਪਾਰਟੀ 'ਚ ਸ਼ੈਰੀ ਕਲਸੀ ਮੌਜੂਦਾ ਐਮਐਲਏ ਵੀ ਨੇ, ਰਮਨ ਬਹਿਲ ਹੋਣਾ ਦਾ ਜ਼ਿਕਰ ਹੋ ਰਿਹਾ, ਔਰ ਉਧਰ ਹੀ ਜਗਰੂਪ ਸਿੰਘ ਸੇਖਵਾਂ ਵੀ ਬੜੀ ਮਜ਼ਬੂਤ ਦਾਅਵੇਦਾਰੀ ਜਤਾ ਰਿਹਾ, ਡਾਕਟਰ ਕੇਡੀ ਸਿੰਘ ਹੁਣੀ ਨੇ, ਤਾਂ ਰਾਜੀਵ ਸ਼ਰਮਾ ਹੁਣੀ ਇੰਚਾਰਜ ਵੀ ਨੇ। ਔਰ ਉਧਰੋਂ ਕਾਂਗਰਸ ਵੱਲੋਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਚਰਨਜੀਤ ਕੌਰ ਬਾਜਵਾ ਜਾਂ ਬਲਜੀਤ ਪਾੜਾ। ਹਾਲਾਂਕਿ ਬਹੁਤ ਸਟਰੋਂਗ ਚਰਚਾ ਜਿਹੜੀ ਉਹ ਪਾੜਾ ਪਰਿਵਾਰ ਦੀ ਹੋ ਰਹੀ ਹੈ, ਕਿਉਂਕਿ ਇਹਨਾਂ ਦੇ ਭਰਾ ਐਮਐਲਏ ਨੇ ਔਰ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਪਰ ਉਹ ਕਹਿੰਦੇ ਕਿ ਨਹੀਂ, ਮੈਂ ਇਲੈਕਸ਼ਨ ਨਹੀਂ ਲੜਨਾ। ਇਸ ਤਰ੍ਹਾਂ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਉਹਨਾਂ ਦੇ ਸੋਰਸਸ ਨਾਲ ਸਾਡੀ ਗੱਲ ਹੋਈ ਤਾਂ ਉਹ ਕਹਿੰਦੇ ਕਿ ਬਲਜੀਤ ਪਾੜਾ ਨੂੰ ਦਿੱਤੀ ਜਾਵੇ ਟਿਕਟ ਜੇ ਦੇਣੀ ਹੈ ਤਾਂ, ਜੇ ਸਾਡੇ ਪਰਿਵਾਰ ਨੂੰ ਦੇਣੀ, ਨਹੀਂ ਤਾਂ ਜਿਹਨੂੰ ਮਰਜ਼ੀ ਟਿਕਟ ਦੇ ਦਿਓ, ਅਸੀਂ ਨਾਲ ਤੁਰ ਪਾਂਗੇ।
ਜੀ
ਉਧਰੋਂ ਅਮਰਦੀਪ ਸਿੰਘ ਚੀਮਾ ਵੱਡਾ ਨਾਂ ਹੈ ਔਰ ਸਾਇਲੈਂਟ ਤਰੀਕੇ ਨਾਲ ਕੰਮ ਕਰਦੇ ਆ, ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਉਸ ਤਰ੍ਹਾਂ ਦੀ ਪੋਲਿਟਿਕਸ ਨਹੀਂ ਇਹ ਕਰਦੇ, ਔਰ ਕਾਫੀ ਇਹਨਾਂ ਦੀਆਂ ਜੜ੍ਹਾਂ ਅਮਰਦੀਪ ਚੀਮਾ ਹੋਣਾ ਦੀਆਂ ਵੀ ਡੂੰਘੀਆਂ ਗਗਨ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ।
ਬਿਲਕੁਲ। ਹੂੰ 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 ਜੀ ਜੀ ਹੂੰ ਹੂੰ
ਉਧਰੋਂ ਅਕਾਲੀ ਦਲ ਜੇ ਅਲਾਈਅੰਸ ਨਾ ਹੋਇਆ ਤਾਂ ਫਿਰ ਸਿਚੁਏਸ਼ਨ ਹੋਰ ਹੋਊਗੀ, ਪਰ 99% ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਗਗਨ, ਤਾਂ ਸੁੱਚਾ ਸਿੰਘ ਛੋਟੇਪੁਰ ਹੋਣਾ ਦੀ ਤਸਵੀਰ ਹੈ, ਰਵੀਕਰਨ ਸਿੰਘ ਕਾਹਲੋਂ ਹੋਣੀ ਥੋੜੇ ਜਿਹੇ ਮਾਰਜਨ ਨਾਲ ਰਹਿ ਗਏ, ਔਰ ਗੁਰਇਕਬਾਲ ਸਿੰਘ ਮਾਹਲ ਹੋਣੀ।
ਹੂੰ
ਤਾਂ ਇਹਨਾਂ ਤਿੰਨਾਂ ਦੇ ਵਿੱਚੋਂ ਦੇਖਣਾ ਹੋਊਗਾ, ਜੇ ਗੇਮ ਘੁੰਮ ਜਾਂਦੀ ਫਿਰ ਇਹਨਾਂ ਦੇ ਵਿੱਚੋਂ ਕੋਈ ਹੋਊਗਾ, ਜਾਂ ਫਿਰ ਜੇ ਨਹੀਂ ਅਲਾਈਅੰਸ ਹੁੰਦਾ ਫਿਰ ਇਹਨਾਂ ਦੇ ਵਿੱਚੋਂ, ਫਿਰ ਤਾਂ ਸਾਰੇ ਆਪੋ ਆਪਣਾ ਡਫਲੀ ਆਪੋ ਆਪਣਾ ਰਾਗ ਅਲਾਪਣਗੇ, ਪਰ ਦੇਖਣਾ ਹੋਊਗਾ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਉਹੀ ਗੱਲ ਹੈ ਕਿ ਦੇਖਣਾ ਹੋਊਗਾ ਕਿ ਗੁਰਦਾਸਪੁਰ ਤੋਂ ਤੁਹਾਡਾ ਉਮੀਦਵਾਰ ਕੌਣ ਹੋਊਗਾ, ਕੌਣ ਬਣੇਗਾ ਐਮਪੀ, ਤਾਂ ਐਮਪੀ ਦੇ ਟਿਕਟ ਕਿਸ ਨੂੰ ਦਿੱਤੀ ਜਾਂਦੀ ਹੈ ਔਰ ਕੌਣ ਐਮਪੀ ਦੀ ਟਿਕਟ ਦੇ ਉੱਤੇ ਇਹ ਚੋਣ ਲੜਦਾ ਔਰ ਜਿੱਤ ਹਾਸਲ ਕਰਦਾ।